ਮੇਰੇ ਨਾਲ ਇੱਕ ਵਾਰੀ ਫਿਰ ਅਮਰੀਕਾ ਤੋਂ, USA ਤੋਂ ਸਰਦਾਰ ਜਸਪ੍ਰੀਤ ਸਿੰਘ ਅਟਾਰਨੀ ਐਟ ਲਾਅ ਨੇ, ਜਿਹੜੇ ਉੱਘੇ ਵਕੀਲ ਹੀ ਨਹੀਂ ਇਕੱਲੇ, ਕਮਿਊਨਿਟੀ ਦੇ ਲੀਡਰ ਵੀ ਨੇ ਔਰ ਹੁਣੇ-ਹੁਣੇ ਇਹਨਾਂ ਨੂੰ ਨਿਊ ਜਰਸੀ ਦੇ ਵਿੱਚ ਇੱਕ ਵੱਡੀ ਜ਼ਿੰਮੇਵਾਰੀ ਵੀ ਮਿਲੀ ਹੈ। ਮੈਂ ਸਰਦਾਰ ਜਸਪ੍ਰੀਤ ਸਿੰਘ ਜੀ welcome ਆਖਦਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਸਰਦਾਰ ਜਸਪ੍ਰੀਤ ਸਿੰਘ ਜੀ, ਇੱਕ ਤਾਂ ਕਾਫੀ ਕੁਝ ਬਦਲ ਗਿਆ ਅਮਰੀਕਾ ਦੇ ਵਿੱਚ ਪਿਛਲੇ 2-3 ਦਿਨ ਦੇ ਵਿੱਚ, ਕਾਫੀ ਡਿਵੈਲਪਮੈਂਟਸ ਨੇ। 2 ਦਿਨ ਦੇ ਵਿੱਚ ਫੜੋ ਫੜਾਈ ਬਹੁਤ ਹੋਈ ਹੈ ਟਰੱਕਿੰਗ ਨਾਲ ਜੁੜੇ, ਖਾਸ ਤੌਰ ਤੇ ਡਰਾਈਵਰ ਭਾਈਚਾਰੇ ਦੇ ਵਿੱਚ ਕਾਫੀ ਚੱਕ ਥੱਲ ਹੈ। ਟਰਾਂਸਪੋਰਟ ਕੰਪਨੀਆਂ ਨੂੰ ਅਪਰੋਚ ਕੀਤਾ ਜਾ ਰਿਹਾ ਔਰ ਵੱਖ-ਵੱਖ ਥਾਵਾਂ ਤੇ ਜਿਸ ਤਰ੍ਹਾਂ ਡਰਾਈਵਰਸ ਨੂੰ ਬੁਲਾ ਕੇ ਜਿਹੜੇ ਵਰਕ ਪਰਮਿਟ ਤੇ ਨੇ ਉਹਨਾਂ ਨੂੰ ਡਿਟੇਨ ਕੀਤਾ ਗਿਆ, ਇਹ ਆਪਣੇ ਆਪ ਦੇ ਵਿੱਚ ਕਾਫੀ ਵੱਡਾ ਮਾਮਲਾ ਹੈ। ਤੇ ਦੂਜਾ ਜਿਹੜਾ ਇਸ ਵੇਲੇ ਹੋਰ ਮਾਮਲਾ ਜਿਹੜਾ ਭਖਿਆ ਹੋਇਆ, ਉਹ ਹੈਗਾ ਅਮਰੀਕਾ ਦੇ ਵਿੱਚ ਐਂਟਰੀ ਦਾ, ਵਿਜ਼ਟਰ ਵੀਜ਼ਾ ਹੋਵੇ ਜਾਂ H1B, ਉਹਨੂੰ ਲੈ ਕੇ ਕਾਫੀ ਅਸਮੰਜਸ ਦੀ ਸਥਿਤੀ ਬਣੀ ਹੋਈ ਹੈ ਕਿ ਇਹਨਾਂ ਲੋਕਾਂ ਦੀ ਐਂਟਰੀ ਵੇਲੇ, ਇਹਨਾਂ ਦੀ ਇੰਟਰਵਿਊ ਵੇਲੇ, ਅਮਰੀਕਾ ਦੇ ਵਿੱਚ ਦਾਖਲੇ ਵੇਲੇ ਇਹ ਵੱਡੇ ਸਵਾਲ ਖੜੇ ਹੋ ਗਏ ਆ ਕਿ ਸੋਸ਼ਲ ਪ੍ਰੋਫਾਈਲ ਚੈੱਕ ਕੀਤੀ ਜਾਵੇ, ਇਹਨਾਂ ਦਾ ਟਰੈਕ ਰਿਕਾਰਡ ਖੰਗਾਲਿਆ ਜਾਵੇ। ਇੰਡੀਆ ਦੇ ਵਿੱਚ ਤਾਂ ਹੜਕੰਪ ਮੱਚਿਆ ਹੋਇਆ ਸੀ ਕਿ ਜਿਨ੍ਹਾਂ ਨੂੰ ਅਪਾਇੰਟਮੈਂਟਸ ਮਿਲੀਆਂ ਸੀਗੀਆਂ, ਜਿਨ੍ਹਾਂ ਦੀ ਇੰਟਰਵਿਊ ਡੇਟਸ ਆ ਗਈਆਂ ਸੀ, ਉਹ ਸਭ ਰੱਦ ਕਰਤੀਆਂ ਗਈਆਂ H1B ਨੂੰ ਲੈ ਕੇ ਕਿ ਪਹਿਲਾਂ ਤੁਸੀਂ ਆਪਣੇ ਜਨਤਕ ਕਰੋ ਜਿਹੜੇ ਸੋਸ਼ਲ ਪ੍ਰੋਫਾਈਲ ਹੈਗੇ ਆ। ਇਹ ਤੋਂ ਇਲਾਵਾ ਇੱਕ ਹੋਰ ਮਾਮਲਾ ਜਿਹੜਾ ਐਂਟਰੀ ਦੇ ਮਾਮਲੇ 'ਚ ਹੀ ਹੈ ਕਿ ਗੋਲਡ ਕਾਰਡ ਤੋਂ ਲੈ ਕੇ ਜੇ ਤੁਸੀਂ ਆਉਣਾ ਹੀ ਆ ਤੇ ਮਿਲੀਅਨ ਡਾਲਰ, 2 ਮਿਲੀਅਨ ਡਾਲਰ ਜਿਹੜੀ ਗੋਲਡ ਕਾਰਡ ਦੇ ਰੂਪ ਵਿੱਚ ਜਿਹੜੇ ਬਾਕੀ ਰਸਤੇ ਨੇ ਬੰਦ ਕਰਕੇ ਨਵੇਂ ਰਸਤੇ ਖੋਲ੍ਹੇ ਜਾ ਰਹੇ ਨੇ। ਇਹ ਕਾਫੀ ਸਵਾਲ ਨੇ। ਇੱਕ ਕੋਰਟ ਦਾ ਮਾਮਲਾ ਵੀ ਸਟਰਕ ਹੋਇਆ, ਰੋਕਿਆ ਗਿਆ, ਜਿਹਦੇ ਵਿੱਚ ਕੰਟੈਂਪਟ ਵੀ ਪਾਈ ਗਈ ਸੀਗੀ CDL ਨੂੰ ਲੈ ਕੇ, ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਨੂੰ ਲੈ ਕੇ। ਕਿੰਨੇ ਸਾਰੇ ਮਾਮਲੇ ਇਕੱਠੇ ਹੋ ਗਏ ਆ। ਮੈਂ ਚਾਹੂੰਗਾ ਜਿਹੜੀ ਪਹਿਲਾਂ ਸਭ ਤੋਂ ਫੜੋ ਫੜਾਈ ਦੀ ਮੁਹਿੰਮ ਸ਼ੁਰੂ ਹੋਈ ਸੀਗੀ, ਜੇ ਤੁਸੀਂ ਉਹ ਤੋਂ ਗੱਲ ਤੋਰ ਦਿਓ ਜੀ।
ਹਾਂਜੀ, ਜਿਵੇਂ ਪਿੱਛੇ ਜੇ ਇਹਨਾਂ ਨੇ ਹੁਣ ਟਰੱਕਿੰਗ ਕੰਪਨੀ ਵਾਲਿਆਂ ਨੂੰ ਨੋਟਿਸ ਕੱਢੇ ਕਿ ਆ ਕੇ ਸਾਨੂੰ ਦੱਸੋ ਕਿਹੜੇ ਡਰਾਈਵਰ ਆ, ਕੀ ਆ, ਤੇ ਯੂਬਾ ਸਿਟੀ ਤੋਂ ਸ਼ੁਰੂ ਹੋਇਆ ਇਹ ਕੰਮ ਤੇ ਉਸ ਤੋਂ ਬਾਅਦ ਫਿਰ ਉਹਨਾਂ ਤੋਂ ਲਿਸਟ ਲਈ ਡਰਾਈਵਰਾਂ ਦੀ ਤੇ ਜਿਹੜੇ ਵੀ ਡਰਾਈਵਰ ਹੈਗੇ ਆ, ਸੋ ਇੱਕ ਪਾਰਟਿਕੂਲਰ ਟਰੱਕਿੰਗ ਕੰਪਨੀ ਦੇ ਤਕਰੀਬਨ 16-17 ਡਰਾਈਵਰ ਜਿੰਨੇ ਵੀ ਸੀਗੇ, ਜਦੋਂ ਉਹਨਾਂ ਦੇ ਨਾਂ ਲਏ ਤਾਂ ਮੁੜ ਕੇ ਡਰਾਈਵਰਾਂ ਨੂੰ ਕਾਲਾਂ ਕੀਤੀਆਂ ਤੇ ਉਹਨਾਂ ਨੂੰ ਕਿਹਾ ਵੀ ਅਸੀਂ ਤੁਹਾਨੂੰ ਇੰਟਰਵਿਊ ਕਰਨਾ। ਇਹ ਸਪੈਸੀਫਾਈ ਨਹੀਂ ਕੀਤਾ ਵੀ ਇੰਟਰਵਿਊ ਕਾਹਦੇ ਵਾਸਤੇ, ਇਮੀਗ੍ਰੇਸ਼ਨ ਲਈ ਕਰਨਾ ਕਿ ਟਰੱਕਿੰਗ ਲਈ ਕਰਨਾ। ਜਿਵੇਂ ਉਹ ਲੱਗਿਆ ਤਾਂ ਆਬਵੀਅਸਲੀ ਵੀ ਉਹ ਜਿਹੜਾ ਟਰੱਕਿੰਗ ਕਰਕੇ ਪੁੱਛਣਾ ਹੋਣਾ। ਤੇ ਜਦੋਂ ਉਹ ਆਏ ਤੇ ਉਹਨਾਂ ਨੂੰ ਉੱਥੇ ਜਾ ਜਾ ਕੇ ਜਿਵੇਂ ਬਾਹਰ ਕਿਹਾ ਵੀ ਅਪਾਰਟਮੈਂਟ ਦੇ ਬਾਹਰ ਆ ਜਾਓ ਜਾਂ ਇੱਥੇ ਆ ਜਾਓ ਤੇ ਫਲਾਣੀ ਥਾਂ ਤੇ ਆ ਜਾਓ, ਉੱਥੋਂ ਉਹਨਾਂ ਨੂੰ ਫੜ ਲਿਆ। ਹੁਣ ਕਾਫੀ ਬੰਦੇ ਫੜੇ ਆ ਯੂਬਾ ਸਿਟੀ, ਪਰਸੋਂ ਦੀ ਗੱਲ ਆ ਇਹ, ਤੇ ਉਹਨਾਂ ਵਿੱਚੋਂ ਸਾਡੇ ਵੀ ਕਲਾਇੰਟ ਹੈਗੇ ਦੋ ਤਿੰਨ। ਤੇ ਇਦਾਂ ਹੀ ਫਿਰ ਲਾਸ ਐਂਜਲਸ ਵਿਖੇ ਵੀ ਕੱਲ੍ਹ ਦੀ ਖਬਰ ਹੈਗੀ ਆ ਕਿ ਉੱਥੇ ਇੱਕ ਟਰੱਕ ਸਟਾਪ ਦੇ ਉੱਤੇ ਜਿਹੜੇ ਹੈਗੇ ਕਾਫੀ ਬੰਦੇ ਫੜੇ ਗਏ ਆ। ਉਹ ਜਿਹੜੇ ਬੰਦੇ ਹੈਗੇ ਆ ਉਹ ਆਪਣਾ ਡੀਜ਼ਲ ਪਵਾ ਰਹੇ ਸੀਗੇ ਤੇ ਉਹਨਾਂ ਨੂੰ ਡਿਟੇਨ ਕੀਤਾ ਗਿਆ ਉੱਥੇ ਟਰੱਕ ਸਟਾਪ ਦੇ ਉੱਤੇ ਹੀ। ਤੇ ਇਹ ਇੱਕ ਦੋ ਬੰਦੇ ਇਹਨਾਂ ਨੇ ਅੱਜ ਪਤਾ ਲੱਗਿਆ ਕਿ ਬਾਰਡਰ ਤੇ ਫੜੇ ਆ ਜਿਹੜੇ ਉਹ ਟਰੱਕ ਲੈ ਕੇ ਗਏ ਸੀਗੇ, ਉਹਨਾਂ ਨੂੰ ਇਹ ਕਿਹਾ ਵੀ ਤੁਹਾਡਾ ਤਾਂ ਲਾਇਸੈਂਸ ਹੀ ਵੈਲਿਡ ਹੈ ਨਹੀਂਗਾ। ਸੋ ਇੰਡੀਆਨਾ ਫੜੇ ਆ। ਕਾਫੀ ਫੜੋ ਫੜਾਈ ਹੁਣ ਅੱਗੇ ਨਾਲੋਂ, ਅੱਗੇ ਚੱਲਦੀ ਤਾਂ ਅੱਗੇ ਹੀ ਸੀ ਟਰੱਕਿੰਗ ਦੀ, ਪਰ ਹੁਣ ਇਹ 2-3 ਦਿਨਾਂ ਤੋਂ ਕਾਫੀ ਤੇਜ਼ ਹੋਈ ਹੈ।
ਇਹ ਜਿਹੜੇ ਟਰੱਕਿੰਗ ਕੰਪਨੀਆਂ ਨੂੰ ਖਾਸ ਤੌਰ ਤੇ ਅਪਰੋਚ ਕਰਕੇ ਉਹਨਾਂ ਤੋਂ ਡਾਟਾ ਲੈ ਕੇ ਇਹਨਾਂ ਨੂੰ ਟਰੈਕ ਵੀ ਕੀਤਾ ਗਿਆ, ਜਿਹੜੇ ਲੋਕਾਂ ਨੇ ਕੋਈ ਨਾ ਨੁੱਕਰ ਕੀਤੀ ਜਾਂ ਕਿਹਾ ਕਿ ਅਸੀਂ ਆਪਣੇ ਵਕੀਲ ਨੂੰ ਲੈ ਕੇ ਆਉਂਦੇ ਹਾਂ ਜੀ, ਉਹਨਾਂ ਨੂੰ ਲਗਭਗ ਜਿੱਥੇ ਸੀਗੇ ਉੱਥੇ ਨੇੜੇ ਤੇੜੇ ਹੀ ਜਾ ਕੇ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ। ਇਸ ਤਰ੍ਹਾਂ ਦੀਆਂ ਵੀ ਖਬਰਾਂ ਆ ਰਹੀਆਂ। ਇਹਦਾ ਮਤਲਬ ਕਾਫੀ ਟਫ ਹੈ ਜੀ। ਜਿਨ੍ਹਾਂ ਕੋਲ ਤਾਂ ਵੈਲਿਡ ਕਾਗਜ਼ ਨੇ ਉਹਨਾਂ ਨੂੰ ਵੀ ਕੀਤਾ ਜਾ ਰਿਹਾ, ਜਾਂ ਸਿਰਫ ਤੇ ਸਿਰਫ ਵਰਕ ਪਰਮਿਟ ਵਾਲੇ ਜਿਨ੍ਹਾਂ ਦੀ ਕੋਈ ਨਾ ਕੋਈ ਖਾਮੀ ਹੈ ਦਸਤਾਵੇਜ਼ਾਂ 'ਚ ਉਹੀ ਨੇ ਜੀ?
ਵਰਕ ਪਰਮਿਟ ਵਾਲੇ ਹੀ ਆ ਇਹ, ਕਿਉਂਕਿ ਉਹਨਾਂ ਨੂੰ ਕਹਿ ਰਹੇ ਆ ਕਿ ਤੁਹਾਡੇ ਲਾਇਸੈਂਸ ਉਹ ਰੂਲ ਆ ਗਿਆ ਸੀ ਤੇ ਜਿਹੜਾ ਸਪਟੈਂਬਰ 'ਚ ਬਣਾਇਆ ਸੀਗਾ ਤੇ ਜਿਹੜਾ ਕੋਰਟ ਨੇ ਸਟੇ ਵੀ ਕੀਤਾ ਬਾਅਦ 'ਚ, ਵੀ ਉਹਦੇ ਕਰਕੇ ਤੁਹਾਡੇ ਲਾਇਸੈਂਸ ਵੈਲਿਡ ਨਹੀਂ। ਕਈਆਂ ਨੂੰ ਇਹ ਕਹੀ ਜਾਂਦੇ ਤੁਹਾਡੇ ਕੋਲ ਕੈਲੀਫੋਰਨੀਆ ਦਾ ਲਾਇਸੈਂਸ ਆ ਵੀ ਉਹ ਹੁਣ ਚੱਲਦਾ ਨਹੀਂ ਹੈਗਾ। ਤੇ ਫੜਦੇ ਤਾਂ ਇਮੀਗ੍ਰੇਸ਼ਨ ਸਟੇਟਸ ਲਈ ਨੇ ਕਿ ਤੇਰੇ ਕੋਲ ਵਰਕ ਪਰਮਿਟ ਆ, ਤੈਨੂੰ ਹੀ ਡਿਟੇਨ ਕਰਨਾ, ਤੇਰੀ ਇੰਟਰਵਿਊ ਕਰਨੀ, ਆਹ ਕਰਨਾ। ਸੋ ਜਿਨ੍ਹਾਂ ਕੋਲੇ ਗ੍ਰੀਨ ਕਾਰਡ ਹੈਗਾ ਜਾਂ ਅਸਾਈਲਮ ਗ੍ਰਾਂਟਡ ਆ, ਉਹੋ ਜਿਹਿਆਂ ਨੂੰ ਨਹੀਂ ਕੁਛ ਕਿਹਾ, ਪਰ ਜਿਨ੍ਹਾਂ ਕੋਲ ਵਰਕ ਪਰਮਿਟ ਸੀਗੇ ਉਹ ਬੰਦੇ ਫੜੇ ਆ।
ਇਹਦੇ ਵਿੱਚ ਇੰਜ ਵੀ ਹੈ ਕਿ ਜੇ ਸਪੋਜ਼ ਕਿਸੇ ਨੂੰ ਅੰਗਰੇਜ਼ੀ ਨਹੀਂ ਆ ਰਹੀ, ਜਦੋਂ ਇਹਨਾਂ ਨੂੰ ਰੋਕਿਆ ਜਾਂਦਾ ਜਾਂ ਡਿਟੇਨ ਕੀਤਾ ਜਾਂਦਾ, ਜੇ ਇਸ ਤਰ੍ਹਾਂ ਦੀ ਵੀ ਕੋਈ ਸ਼ਰਤ ਪੂਰੀ ਨਹੀਂ ਕਰਦੇ ਤਾਂ ਉਹਦੇ ਵਿੱਚ ਵੀ ਪੰਗੇਬਾਜ਼ੀ ਹੋ ਸਕਦੀ ਹੈ। ਔਰ ਜਿਹੜਾ ਇਹਦੇ ਵਿੱਚ ਇੱਕ ਤੁਸੀਂ ਹੀਅਰਿੰਗ ਬੌਂਡ ਦੀ ਗੱਲ ਕੀਤੀ ਸੀਗੀ, ਉਹ ਲਾਗੂ ਹੁੰਦਾ ਇੱਥੇ ਕਿ ਨਹੀਂ?
ਨਹੀਂ, ਕੋਰਟ ਨੇ ਕਿਹਾ ਸੀ ਵੀ ਹੀਅਰਿੰਗ ਦਿੱਤੀ ਜਾਊਗੀ, ਬੌਂਡ ਦੇਣਾ ਨਾ ਦੇਣਾ ਨਹੀਂ। ਉਹਨਾਂ ਨੇ ਕਿਹਾ ਸੀ ਵੀ ਹੀਅਰਿੰਗ ਦਾ ਰਾਈਟ ਹੈ ਇਹਨਾਂ ਦੇ, ਲੇਕਿਨ ਬੌਂਡ ਕਰਨਾ ਇਮੀਗ੍ਰੇਸ਼ਨ ਜੱਜ ਦੀ ਮਰਜ਼ੀ ਆ ਵੀ ਕਰੇ ਜਾਂ ਨਾ ਕਰੇ ਹਰੇਕ ਕੇਸ ਤੇ। ਸੋ ਹੀਅਰਿੰਗ ਤੇ ਇਹਨਾਂ ਨੂੰ ਵੀ ਮਿਲੂਗੀ ਜਿਹੜੇ ਹੁਣ ਫੜੇ ਗਏ ਆ ਇਹਨਾਂ ਨੂੰ ਇਮੀਗ੍ਰੇਸ਼ਨ ਜੱਜ ਕੋਲੋਂ ਤਾਂ ਰਾਈਟ ਹੈਗਾ ਹੀ ਹੈ ਜੱਜ ਕੋਲ ਪੇਸ਼ ਕਰਨ ਦਾ। ਜਿਵੇਂ ਤੁਹਾਡੇ ਇੱਥੇ ਕੋਈ ਬੰਦਾ ਫੜਿਆ ਜਾਂਦਾ, ਉਹਨੂੰ ਮੈਜਿਸਟ੍ਰੇਟ ਅੱਗੇ ਜਾਂ ਜੱਜ ਅੱਗੇ ਪੇਸ਼ ਕਰਦੇ ਆ, ਉਹਦੀ ਅਗਾਂਹ ਜ਼ਮਾਨਤ ਆ। ਤੇ ਇਹਦੇ 'ਚ ਇਹ ਆ ਕਿ ਰੂਲ ਜਿਹੜੇ ਬੌਂਡ ਦੇ ਜਿਹੜੇ ਅਮਰੀਕਨ ਸਿਟੀਜ਼ਨ ਦੇ ਡਿਫਰੈਂਟ ਆ ਤੇ ਜਿਹੜੇ ਬਾਹਰ ਦੇ ਇਹਨਾਂ ਦੇ ਡਿਫਰੈਂਟ ਨੇ। ਜਿਹੜਾ ਸਿਟੀਜ਼ਨ ਕਿਸੇ ਚ ਫੜਿਆ ਜਾਂਦਾ ਉਹਦਾ ਬੌਂਡ ਹੋਣਾ ਹੀ ਹੁੰਦਾ, ਗੱਲ ਅਮਾਉਂਟ ਦੀ ਹੁੰਦੀ ਹੈ, ਉਹਦੇ ਕ੍ਰਾਈਮ ਦੇ ਮੁਤਾਬਕ ਅਮਾਉਂਟ ਰੱਖੀ ਜਾਂਦੀ ਹੈ। ਪਰ ਜਿਹੜਾ ਬਾਹਰ ਦਾ ਬੰਦਾ ਹੈਗਾ, ਇਮੀਗ੍ਰੇਸ਼ਨ ਲਾ ਥੱਲੇ ਉਹ ਉੱਪਰਲੀਆਂ ਕੋਰਟਾਂ ਦੇ ਡਿਸੀਜਨ ਹੈਗੇ ਆ ਕਿ ਬੌਂਡ ਐਲੀਜੀਬਲ ਨਹੀਂ ਆ, ਉਹਦੀ ਇਲੀਗਲ ਐਂਟਰੀ ਆ, ਤੇ ਉਹ ਫਿਰ ਸਰਕਾਰ ਦੇ ਹੱਥ 'ਚ ਆ ਬੌਂਡ ਕਰਨਾ ਨਾ ਕਰਨਾ ਜਾਂ ਰਿਲੀਜ਼ ਕਰਨਾ। ਉਹ ਫਿਰ ਕੋਰਟ ਨੇ ਕਿਹਾ ਸੀ ਵੀ ਇਹ ਵੀ ਡਿਸਕ੍ਰਿਮੀਨੇਟਰੀ ਆ ਵੀ ਤੁਸੀਂ ਜਾਂ ਤਾਂ ਕੋਈ ਰੂਲ ਬਣਾਓ ਵੀ ਕਿਹਦਾ ਨਹੀਂ ਕਰਨਾ, ਤੁਸੀਂ ਹਰੇਕ ਨੂੰ ਹੀ ਨਾ ਕਰੀ ਜਾਂਦੇ ਆ। ਉਹਦੇ ਕਰਕੇ ਉਹਨਾਂ ਨੇ ਉਹ ਸਟੇ ਕੀਤੀ ਸੀਗੀ ਤੇ ਉਹਦੇ ਕਰਕੇ ਉਹਨਾਂ ਨੇ ਪਰ ਇਹ ਕਿਹਾ ਸੀ ਕਿ ਬੌਂਡ ਦੀ ਹੀਅਰਿੰਗ ਕਰੋ, ਇਹ ਨਹੀਂ ਕਿਹਾ ਵੀ ਬੌਂਡ ਤੇ ਛੱਡ ਹੀ ਦਿਓ ਸਾਰੇ। ਸੋ ਉਹਦੇ ਅੰਡਰ ਅਸੀਂ ਜਿਹੜੀਆਂ ਬੌਂਡ ਦੀਆਂ ਡੇਟਾਂ ਲੈਣ ਲਈ ਅਪਲਾਈ ਕਰ ਰਹੇ ਹਾਂ। ਅਜੇ ਡੇਟ ਕੋਈ ਆਈ ਤਾਂ ਹੈ ਨਹੀਂ, ਜਿਵੇਂ ਹੁਣ ਆਉਣਗੀਆਂ ਅੱਗੇ ਫਿਰ ਪਤਾ ਲੱਗੂ ਵੀ ਜੱਜ ਕੀ ਕਰਦੇ ਆ, ਪਰ ਓਵਰਆਲ ਸਖਤੀ ਆ ਤੇ ਪਰ ਕੋਈ ਇਹਦੇ 'ਚ ਸ਼ੋਰਟੀ ਨਹੀਂ ਹੈਗੀ ਵੀ ਬੌਂਡ ਹੋ ਜਾਣਗੇ ਉਹਨਾਂ ਦੇ।
ਜਦੋਂ ਸਾਡੇ ਇੱਥੇ ਲਗਭਗ ਸ਼ਾਮ ਸੀ, ਤੁਹਾਡੇ ਸਵੇਰ ਸੀ, ਉਸ ਵੇਲੇ ਤੱਕ ਚੈੱਕ ਕੀਤਾ ਗਿਆ ਸੀਗਾ ਕਿ ਇਹਨਾਂ ਨੂੰ ਇਹਨਾਂ ਬਾਰੇ ਪਤਾ ਨਹੀਂ ਸੀ ਲੱਗ ਰਿਹਾ ਕਿ ਉਹਨਾਂ ਨੂੰ ਰੱਖਿਆ ਕਿੱਥੇ ਗਿਆ ਔਰ ਇਹਨਾਂ ਦੇ ਚਾਰਜਿਸ ਕੀ ਹੈਗੇ ਆ ਜਾਂ ਇਹਨਾਂ ਨਾਲ ਅੱਗੇ ਕੀ ਕੀਤਾ ਜਾਣਾ। ਹੁਣ ਜਦੋਂ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਅਦਾਲਤ ਤੱਕ ਪਹੁੰਚ ਕਰ ਰਹੇ ਹੋ, ਜਿਹੜੇ ਤੁਹਾਡੇ ਕਲਾਇੰਟ ਨੇ, ਸਿਚੁਏਸ਼ਨ ਕੀ ਆ, ਇਹਨਾਂ ਨੂੰ ਰੱਖਿਆ ਕਿੱਥੇ ਗਿਆ ਜਾਂ ਇਹ ਸਥਿਤੀ ਕੀ ਆ ਇਹਨਾਂ ਦੇ ਸੰਬੰਧ ਵਿੱਚ?
ਇਹਨਾਂ ਨੂੰ ਪਹਿਲਾਂ ਤਾਂ ਜਿਹੜੀ ਜਿੱਥੋਂ ਫੜਦੇ ਆ, ਜਿਵੇਂ ਹੁਣ ਸੈਕਰਾਮੈਂਟੋ ਜਿਹੜੀ ਯੂਬਾ ਸਿਟੀ ਤੋਂ ਫੜੇ, ਉਹ ਸੈਕਰਾਮੈਂਟੋ ਜਿਹੜਾ ਇਮੀਗ੍ਰੇਸ਼ਨ ਦਾ ਆਫਿਸ 650 ਕੈਪੀਟਲ ਮਾਲ, ਉੱਥੇ ਲੈ ਜਾਂਦੇ ਆ, ਜਾਂ ਜਿਹੜੇ ਹੋਰਾਂ ਥਾਵਾਂ ਤੋਂ ਫੜੇ ਆ, ਜਿੱਥੇ ਵੀ ਇਮੀਗ੍ਰੇਸ਼ਨ ਦਾ ਮੇਨ ਆਫਿਸ ਆ, ਜਿਵੇਂ ਜਿਵੇਂ ਕੋਈ ਫ੍ਰਿਜ਼ਨੋ ਤੋਂ ਫੜਿਆ ਗਿਆ, ਫ੍ਰਿਜ਼ਨੋ ਆਈਸ ਦਾ ਆਫਿਸ, ਜਿੱਥੇ ਆਈਸ ਦਾ ਆਫਿਸ ਆ। ਉਦੋਂ ਬਾਅਦ ਫਿਰ ਅੱਗੇ ਜੇਲ੍ਹਾਂ 'ਚ, ਅੱਡ ਅੱਡ ਜੇਲ੍ਹਾਂ 'ਚ ਟਰਾਂਸਪੋਰਟ ਕਰਦੇ। ਕਿਸੇ ਨੂੰ ਈਲੋਏ ਐਰੀਜ਼ੋਨਾ ਭੇਜ ਦਿੰਦੇ ਆ, ਕਿਸੇ ਨੂੰ ਇਹ ਜਿਹੜਾ ਹੈਗਾ ਉਹ ਕਿਤੇ ਹੋਰ ਭੇਜ ਦਿੰਦੇ ਆ, ਕਈਆਂ ਨੂੰ ਇਹ ਕੀ ਕਰਦੇ ਆ ਵੀ ਬੇਕਰਫੀਲਡ ਡਿਟੈਂਸ਼ਨ ਸੈਂਟਰ, ਅੱਡ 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 ਥਾਵਾਂ ਤੇ ਭੇਜਦੇ ਆ। ਤੇ ਫਿਰ ਉੱਥੇ ਜੱਜ ਜਿਹੜੇ ਆ ਉਹ ਵੀਡੀਓ ਕਾਨਫਰੈਂਸਿੰਗ ਰਾਹੀਂ ਮਤਲਬ ਜਿਹੜੇ ਕੇਸ ਕਰਦੇ ਆ ਤੇ ਆਪ ਜੱਜ ਨਹੀਂ ਆਉਂਦੇ ਉੱਥੇ। ਫਿਰ ਜਿਹੜੇ ਹੁੰਦੀ ਮਤਲਬ ਪਹਿਲਾਂ ਤਾਂ ਸਿੱਧੀ ਮਾਸਟਰ ਡੇਟ ਦੇ ਦਿੰਦੇ, ਬੌਂਡ ਦੀ ਡੇਟ ਨਹੀਂ। ਜਿਹੜੀ ਬੌਂਡ ਦੀ ਡੇਟ ਆਪਾਂ ਨੂੰ ਆਪ ਲੈਣੀ ਪੈਂਦੀ ਆ, ਉਹ ਡੇਟ ਦਿੰਦੇ ਕੇਸ ਲੜਨ ਦੀ। ਜੱਜ ਕਹਿੰਦੇ ਅੰਦਰ ਕੇਸ ਲੜੋ। ਕਈਆਂ ਦੇ ਬਿਆਨ ਲੈ ਲੈਂਦੇ ਨੇ ਪਹਿਲਾਂ ਇਹ, ਤੇ ਉਹ ਫਿਰ ਜਿਹੜੇ ਵਕੀਲ ਨੇ ਉਹ ਅਸੀਂ ਕਹਿੰਦੇ ਆ ਵੀ ਨਹੀਂ, ਸਾਨੂੰ ਪਹਿਲਾਂ ਬੌਂਡ ਦੀ ਡੇਟ ਚਾਹੀਦੀ ਹੈ। ਪਹਿਲਾਂ ਤਾਂ ਹੁੰਦਾ ਹੀ ਨਹੀਂ ਸੀ, ਹੁਣ ਆ ਕੋਰਟ ਦੀ ਰੂਲਿੰਗ ਤੋਂ ਬਾਅਦ ਬੌਂਡ ਜਿਹੜਾ ਹੈਗਾ ਉਹਦੀ ਡੇਟ ਫਿਰ ਆ ਜਾਂਦੀ ਆ। ਹੁਣ ਬੌਂਡ ਦੀਆਂ ਡੇਟਾਂ ਹੁਣ ਇਹ ਤੋਂ ਬਾਅਦ ਆਉਣੇ ਸ਼ੁਰੂ ਹੋਣਗੇ। ਅਸੀਂ ਅਪਲਾਈ ਕੀਤੇ ਨੇ, ਜੇ ਡੇਟ ਆਈ ਨਹੀਂ ਤੇ ਫਿਰ ਪਤਾ ਲੱਗੂਗਾ ਵੀ ਕੀ ਇਹ ਬੌਂਡ ਦਾ ਕਰਦੇ ਆ। ਪਰ ਇਹਨਾਂ ਨੂੰ ਸਭ ਤੋਂ ਪਹਿਲਾਂ ਜਿਹੜਾ ਆਈਸ ਦਾ ਪ੍ਰੋਸੈਸਿੰਗ ਸੈਂਟਰ ਆ ਨੇੜੇ, ਉੱਥੇ ਲੈ ਕੇ ਜਾਂਦੇ ਆ। ਇਸ ਤੋਂ ਬਾਅਦ ਫਿਰ ਅੱਡ ਅੱਡ ਜੇਲ੍ਹਾਂ 'ਚ।
ਹੁਣ ਇਸ ਤੋਂ ਅੱਗੇ ਪਤਾ ਲੱਗੇਗਾ ਕਿ ਇਹਨਾਂ ਤੇ ਚਾਰਜਿਸ ਕੀ ਨੇ ਜਾਂ ਜਦੋਂ ਤੁਸੀਂ ਸਾਰਾ ਕੁਝ ਬਾਹਰ ਆਏਗਾ ਜੀ, ਤੁਹਾਡਾ ਮਤਲਬ?
ਚਾਰਜਿਸ ਤਾਂ ਇਮੀਗ੍ਰੇਸ਼ਨ ਦੀ ਵਾਇਲੇਸ਼ਨ ਦੇ ਹੀ ਆ, ਉਹਨਾਂ ਨੇ ਦੂਜੇ ਚਾਰਜ ਕੋਈ ਨਹੀਂ ਹੈਗਾ, ਅਨਲੈਸ ਕਿ ਕਿਸੇ ਦਾ ਕੋਈ ਕ੍ਰਿਮੀਨਲ ਰੈਕੋਰਡ ਨਾ ਹੋਵੇ। ਜਿਹੜੇ ਸਾਡੇ ਕਲਾਇੰਟ, ਉਹ ਤਾਂ ਇਮੀਗ੍ਰੇਸ਼ਨ ਵਾਇਲੇਸ਼ਨ ਹੀ ਆ ਕਿ ਤੁਸੀਂ ਜੀ ਇੱਥੇ ਇਲੀਗਲ ਐਂਟਰੀ ਕੀਤੀ, ਉਦੋਂ ਬਾਅਦ ਤੁਸੀਂ ਓਵਰਸਟੇ ਕੀਤਾ, ਫਲਾਣਾ ਕੀਤਾ, ਤੁਹਾਡੇ ਕੋਲੇ ਗ੍ਰੀਨ ਕਾਰਡ ਹੈ ਨਹੀਂ, ਇਸ ਤਰ੍ਹਾਂ ਦੇ। ਪਰ ਜੇ ਕਿਸੇ ਨੇ ਕੋਈ ਹੋਰ ਵੀ ਵਾਇਲੇਸ਼ਨ ਕੀਤੀ ਹੋਵੇ, ਹੁਣ ਅੱਡ ਅੱਡ ਨੇ ਨਾ, ਸਾਰੇ ਇੱਕੋ ਜਿਹੇ ਤਾਂ ਹੈ ਨਹੀਂ। ਜੇ ਕਿਸੇ ਦੀ ਕੋਈ ਮਤਲਬ ਕ੍ਰਿਮੀਨਲ ਰੈਕੋਰਡ ਹੋਵੇ ਜਾਂ ਹੋਰ ਵਾਇਲੇਸ਼ਨ ਹੋਵੇ ਉੱਤੇ, ਉਹ ਵੀ ਲਾ ਲੈਣਗੇ ਚਾਰਜ ਵਿੱਚ ਹੀ।
ਡਿਪੋਰਟ ਕਰਨ ਦੇ ਚਾਂਸਸ ਕਾਫੀ ਨੇ ਇਹਦੇ 'ਚ, ਹੈ ਨਾ?
ਹਾਂਜੀ, ਲੇਕਿਨ ਕੇਸ ਫਾਈਟ ਕਰਨ ਦਾ ਰਾਈਟ ਹੈਗਾ ਸਾਰਿਆਂ ਦਾ, ਸੋ ਉਹਨਾਂ ਨੂੰ ਫਾਈਟ ਅਸੀਂ ਤਾਂ ਕਹਾਂਗੇ ਕਰਨਾ ਚਾਹੀਦਾ, ਐਵੇਂ ਨਹੀਂ। ਐ ਤਾਂ ਹੁਣ ਜੇ ਤੁਸੀਂ ਉਦਾਂ ਹੀ ਹਥਿਆਰ ਸਿੱਟ ਦੋ ਤਾਂ ਕੋਈ ਗੱਲ ਨਹੀਂ, ਤੁਸੀਂ ਉਹਨੂੰ ਲੀਗਲ ਕਾਨੂੰਨ ਤੁਹਾਨੂੰ ਇਖਤਿਆਰ ਦਿੰਦਾ ਕੇਸ ਲੜਨ ਦਾ, ਲੜਨਾ ਚਾਹੀਦਾ। ਜਿਹੜੇ ਖਾਸ ਕਰਕੇ ਹੈਰਾਨੀ ਦੀ ਗੱਲ ਤਾਂ ਇਹਨਾਂ ਚੋਂ ਕਈ ਬੰਦੇ ਤਾਂ ਬਹੁਤ ਪੁਰਾਣੇ ਆ, 2016 ਜਾਂ 17 ਦੇ ਅਮਰੀਕਾ ਚ ਆਏ, 18 ਦੇ ਵੀ ਆਏ ਆ, ਤੇ ਉਹਨਾਂ ਨੂੰ ਵੀ ਦੱਸੋ ਇਦਾਂ ਫੜਨਾ, ਉਹ ਵੀ ਕੋਈ ਇਹਨਾਂ ਦਾ ਕ੍ਰਿਮੀਨਲ ਰੈਕੋਰਡ, ਜਿਹੜੇ ਸਾਡੇ ਕਲਾਇੰਟ ਨਾ ਤਾਂ ਉਹਨਾਂ ਦਾ ਕੋਈ ਕ੍ਰਿਮੀਨਲ ਰੈਕੋਰਡ ਆ, ਆਏ ਵੀ ਪੁਰਾਣੇ ਆ 16 17 ਦੇ, ਤੇ ਉਹ ਟਰੱਕ ਚਲਾਉਂਦੇ ਸੀਗੇ ਬੜੀ ਵਧੀਆ ਉਹਨਾਂ ਦੀਆਂ। ਅੱਛਾ, ਕੋਈ ਲਾਇਸੈਂਸ 'ਚ ਇਹ ਨਹੀਂ ਹੈਗਾ ਵੀ ਲਾਇਸੈਂਸ ਕੋਈ ਐਕਸਪਾਇਰ ਹੋ ਗਿਆ ਜਾਂ ਉੱਦਾਂ ਚਲਾਈ ਜਾਂਦੇ ਸੀ, ਕੁਝ ਨਹੀਂ ਸੀ। ਤੇ ਉਹੋ ਜਿਹੇ ਬੰਦਿਆਂ ਨੂੰ ਵੀ ਫੜਨਾ। ਹੁਣ ਦੇਖੋ, ਪਿੱਛੇ ਤਾਂ ਇਹਨਾਂ ਨੇ ਕਿਹਾ ਸੀ ਵੀ ਜਿਹੜੇ 2 ਸਾਲ ਚ ਆਏ ਉਹ ਫੜਨੇ ਆ, ਹੁਣ ਜਿਹੜਾ 16 ਚ ਆਇਆ, 18 ਚ ਆਇਆ, ਸੋ ਉਹਨੂੰ ਫੜਨ ਦੀ ਕੀ ਤੁਕ ਆ? ਇਹ ਕੋਈ ਜਿਹੜਾ ਕਾਬੂ ਆਉਂਦਾ ਚੱਕੀ ਜਾਂਦੇ, ਕੋਈ ਹੋਵੇ ਚਾਹੇ।
ਇਹਦਾ ਮਤਲਬ ਹੈ ਕਿ ਜਿਹੜੀਆਂ ਉੱਥੇ ਕੰਪਨੀਆਂ ਟਰੱਕਿੰਗ ਨਾਲ ਜੁੜੀਆਂ ਨੇ ਔਰ ਜਿਹੜੇ ਇਹ ਲੋਕ ਜਿਹੜੇ ਲਗਭਗ 2, 3, 4 ਮਹੀਨੇ ਤੋਂ ਕੰਮ ਵੀ ਛੱਡ ਗਏ ਸੀਗੇ, 3 ਮਹੀਨੇ, ਕਈਆਂ ਨੇ ਤਾਂ ਕਾਫੀ ਦੇਰ ਦੇ ਕੰਮ ਛੱਡਤੇ ਡਰਾਈਵਿੰਗ ਵਾਲੇ, ਤਾਂ ਕਿ ਬਚ ਜਾਈਏ, ਕੋਈ ਰਸਤਾ ਕੱਢ ਲਈਏ, ਉਹਨਾਂ ਦਾ ਵੀ ਪੁਰਾਣਾ ਰਿਕਾਰਡ ਦੇ ਅਨੁਸਾਰ ਉਹਨਾਂ ਨੂੰ ਵੀ ਸੱਦਿਆ ਜਾ ਰਿਹਾ। ਇਹ ਤਾਂ ਕਾਫੀ ਖਤਰਨਾਕ ਚੀਜ਼ ਹੋ ਗਈ ਹੈ ਨਾ?
ਹਾਂਜੀ, ਇਹ ਤਾਂ ਪਹਿਲਾਂ ਤੁਹਾਨੂੰ ਯਾਦ ਹੋਊਗਾ ਆਪਾਂ ਇੱਕ ਪ੍ਰੋਗਰਾਮ ਕੀਤਾ ਸੀਗਾ ਤੇ ਉਹ 'ਚ ਮੈਂ ਦੱਸਿਆ ਸੀ ਤੁਹਾਨੂੰ ਵੀ ਜਿਹੜਾ ਇਹਨੇ ਕਿਹਾ ਟਰਾਂਸਪੋਰਟੇਸ਼ਨ ਸੈਕਟਰੀ ਨੇ ਵੀ ਅਸੀਂ ਜਿਹੜੀ ਕੰਪਨੀਆਂ ਤੇ ਟਰੱਕ ਡਰਾਈਵਿੰਗ ਸਕੂਲਾਂ ਦੇ ਖਿਲਾਫ ਵੀ ਜਾਵਾਂਗੇ। ਤੇ ਜਦੋਂ ਕੈਲੀਫੋਰਨੀਆ ਨੇ ਆ ਲਾਇਸੈਂਸ ਰਿਵੋਕ ਕਰਨ ਦਾ ਕਿਹਾ ਸੀ ਅਸੀਂ ਕਰਾਂਗੇ, ਉਦੋਂ ਉਹਨਾਂ ਨੇ ਕਿਹਾ ਸੀ ਇਹ ਤਾਂ ਕੁਝ ਵੀ ਨਹੀਂ, ਤੇ ਅਸੀਂ ਤਾਂ ਹੁਣ ਉਹਦੇ ਤਹਿਤ ਹੀ ਇਹ ਹੁਣ ਟਰੱਕਿੰਗ ਕੰਪਨੀਆਂ ਜਿਹੜੀਆਂ ਹਾਇਰ ਕਰਦੀਆਂ ਇਹਨਾਂ ਨੂੰ, ਉਹਨਾਂ ਦੇ ਆਏ ਆ ਹੁਣ ਟਰੱਕ ਡਰਾਈਵਿੰਗ ਸਕੂਲਾਂ ਤੱਕ ਵੀ ਪਹੁੰਚਣਗੇ। ਤੇ ਉਹਦੇ ਨਾਲ ਫਿਰ ਇਹ ਆ ਵੀ ਜਿਹੜਾ ਹੁਣ ਟਰੱਕਿੰਗ ਕੰਪਨੀਆਂ ਦੇ ਮਾਲਕ ਜਾਂ ਟਰੱਕ ਡਰਾਈਵਰ ਸਕੂਲਾਂ ਦੇ ਮਾਲਕ ਤਾਂ ਸਾਰੇ ਇੱਥੇ ਪੱਕੇ ਆ, ਕਿਉਂਕਿ ਇੱਥੇ ਅਨਡਾਕੂਮੈਂਟਡ ਬੰਦਾ ਤਾਂ ਕੋਈ ਬਹੁਤ ਘੱਟ ਹੋਣਗੇ ਜਿਹੜੇ ਕਿ ਮਤਲਬ ਇੱਦਾਂ ਦੀਆਂ ਕੰਪਨੀਆਂ ਚਲਾਉਂਦੇ, ਜ਼ਿਆਦਾ ਬੰਦੇ ਪੱਕੇ ਨੇ। ਤੇ ਉਹਨਾਂ ਨੂੰ ਇਟਸੈਲਫ ਤਾਂ ਨਹੀਂ ਇਮੀਗ੍ਰੇਸ਼ਨ ਕਰਕੇ ਹੋਲਡ ਕਰਦੇ ਅਨਲੈਸ ਕਿ ਉਹਨਾਂ ਦੀ ਕੋਈ ਆਪਣੀ ਵਾਇਲੇਸ਼ਨ ਨਾ ਹੋਵੇ, ਕਿਸੇ ਨੇ ਟੈਕਸ ਨਾ ਭਰਿਆ ਹੋਵੇ, ਜਾਂ ਜਿਵੇਂ ਤੁਹਾਡੇ ਤੇ ਈਡੀ ਦਾ ਚੱਕਰ ਪੈ ਜਾਂਦਾ ਇਨਕਮ ਟੈਕਸ ਦਾ, ਇੱਥੇ ਵੀ ਪਿਆ ਦਾ, ਕਿਸੇ ਨੇ ਟੈਕਸ ਹੀ ਨਹੀਂ ਭਰਿਆ, ਇਨਕਮ ਜ਼ਿਆਦਾ ਹੈਗੀ ਆ ਤੇ ਸ਼ੋਅ ਘੱਟ ਕੀਤੀ ਆ, ਜਾਂ ਕਿਸੇ ਨੇ ਕੋਈ ਹੋਰ ਹੇਰਾਫੇਰੀ ਕੀ, ਕਈ ਲੋਕਾਂ ਨੇ ਆਪਣੇ ਆਪ ਮਤਲਬ ਕਿਸੇ ਦੇ ਪੈਸੇ ਦੇਣੇ ਹੁੰਦੇ ਆ, ਕੋਈ ਚੈੱਕ ਬਾਊਂਸ ਹੋਏ ਆ, ਫਲਾਣਾ, ਇੱਦਾਂ ਦੀਆਂ ਗੱਲਾਂ ਕਰਕੇ, ਜੇ ਉਹ ਕੋਈ ਇੱਦਾਂ ਦੀ ਗੱਲ ਹੈ ਨਹੀਂ ਤਾਂ ਫਿਰ ਉਹਨੂੰ ਨਹੀਂ ਹੋਲਡ ਕਰਦੇ।
ਹੂੰ ਹੂੰ
ਜਿਵੇਂ ਯੂਬਾ ਸਿਟੀ ਵਾਲੀ ਸਿਚੁਏਸ਼ਨ ਆ, ਜਿਹੜਾ ਉਹ ਟਰੱਕਿੰਗ ਕੰਪਨੀ ਦੇ ਮਾਲਕ ਸੀ ਉਹਨਾਂ ਨੂੰ ਕੁਝ ਨਹੀਂ ਕਿਹਾ ਉਹਨਾਂ ਨੇ, ਮੈਂ ਜਾਣਦਾ ਉਹਨਾਂ ਨੂੰ ਚੰਗੀ ਤਰ੍ਹਾਂ, ਮੇਰੀ ਗੱਲਬਾਤ ਹੋਈ, ਲੇਕਿਨ ਬੇਸਿਕਲੀ ਉਹਨਾਂ ਨੇ ਜ਼ਿਆਦਾ ਜਿਹੜੇ ਉਹ ਦੂਜੇ ਬੰਦੇ ਆ ਉਹਨਾਂ ਨੂੰ ਕਿਹਾ, ਜਿਹੜੇ ਯਾਨੀ ਕਿ ਡਰਾਈਵਰਾਂ ਦੀ ਲਿਸਟ ਲੈ ਕੇ ਉਹਨਾਂ ਕੋਲੋਂ ਕਿ ਡਰਾਈਵਰ ਦੱਸੋ।
ਹੂੰ
ਡਰਾਈਵਰਾਂ ਨੂੰ ਵੀ ਉਹਨਾਂ ਨੇ ਵਾਇਲੇਸ਼ਨ ਦਾ ਕੁਝ ਨਹੀਂ ਕਿਹਾ ਵੀ ਤੁਹਾਡੀ ਕੋਈ ਵਾਇਲੇਸ਼ਨ ਆ ਜਾਂ ਲਾਇਸੈਂਸ ਤੁਹਾਡੇ ਖਤਮ ਨੇ ਜਾਂ ਤੁਸੀਂ ਉੱਦਾਂ ਹੀ ਟਰੱਕ ਚਲਾਈ ਗਏ ਬਿਨਾਂ ਪਰਮਿਸ਼ਨ ਤੋਂ, ਉਹਨਾਂ ਨੂੰ ਇਮੀਗ੍ਰੇਸ਼ਨ ਸਟੇਟਸ ਥੱਲੇ ਹੋਲਡ ਕੀਤਾ।
ਇਹਦੇ 'ਚ ਇੱਕੋ ਸਿਰਫ ਖਤਰਾ ਹੈਗਾ ਟਰੱਕਿੰਗ ਕੰਪਨੀਆਂ ਨੂੰ ਕਿ ਜਦੋਂ ਬੰਦੇ ਹਾਇਰ ਕਰਦੇ, ਜੇ ਉਹਨਾਂ ਨੇ ਬੰਦੇ ਸਸਤੇ ਵੇਖ ਕੇ ਜਾਂ ਜਿਹੜੇ ਬੰਦੇ ਐਲੀਜੀਬਲ ਨਹੀਂ ਸੀ ਉਹ ਕੋ ਹਾਇਰ ਕੀਤੇ ਹੋਣ, ਤਾਂ ਉਹਨਾਂ ਨੂੰ ਇਸ ਤਰ੍ਹਾਂ ਦੀ ਮੁਸ਼ਕਲ ਦਾ ਸਾਹਮਣਾ ਹੋ ਸਕਦਾ, ਅਦਰਵਾਈਜ਼ ਕੋਈ ਸਮੱਸਿਆ ਨਹੀਂ।
ਮੇਰਾ ਨਹੀਂ ਖਿਆਲ ਵੀ ਕਿਸੇ ਟਰੱਕਿੰਗ ਕੰਪਨੀ ਨੇ ਕੋਈ ਬੰਦਾ ਹਾਇਰ ਕੀਤਾ ਹੋਊ ਉੱਦਾਂ ਦਾ, ਕਿਉਂਕਿ ਬਿਨਾਂ ਲਾਇਸੈਂਸ ਤੋਂ ਟਰੱਕ ਨਹੀਂ ਚਲਾ ਸਕਦਾ ਬੰਦਾ। ਇਹ ਨਹੀਂ ਹੈ ਇਸ਼ੂ ਇਹਦੇ 'ਚ। ਇਹਦੇ 'ਚ ਇਹ ਆ ਵੀ ਜਿਹੜੇ ਬੰਦਿਆਂ ਨੇ ਵੀ ਟਰੱਕ ਚਲਾਏ ਨੇ ਜਾਂ ਕੰਮ ਕੀਤੇ ਨੇ, ਉਹ ਸਾਰਿਆਂ ਕੋਲ ਲਾਇਸੈਂਸ ਸੀ, ਬਿਨਾਂ ਲਾਇਸੈਂਸ ਤੋਂ ਲੋਡ ਹੀ ਨਹੀਂ ਚੱਕਿਆ ਜਾਂਦਾ। ਫਿਰ ਉਹ ਬਾਹਰਲੀਆਂ ਸਟੇਟਾਂ 'ਚ ਗਏ ਆ, ਮਤਲਬ ਵੈਲਿਡ ਸੀ ਸਾਰਾ ਕੁਝ। ਈਵਨ ਉਹਨਾਂ ਜਿਹਦਾ ਲਾਇਸੈਂਸ ਵੈਲਿਡ ਆ ਤੇ ਉਹਦਾ ਕੋਈ ਉਹ ਠੀਕ ਆ, ਉਹ ਮਤਲਬ ਚਲਾ ਸਕਦਾ। ਲਾਇਸੈਂਸ ਦਾ ਮਤਲਬ ਵੀ ਹੁਣ ਤੁਹਾਡੇ ਜਾਂ ਮੇਰੇ ਕੋਲ ਡਰਾਈਵਿੰਗ ਲਾਇਸੈਂਸ ਦਾ ਮਤਲਬ ਆਪਾਂ ਗੱਡੀ ਚਲਾ ਸਕਦੇ ਹਾਂ, ਰਾਈਟ? ਤੇ ਜੇ ਤੱਕ ਉਹ ਲਾਇਸੈਂਸ ਕੈਂਸਲ ਨਹੀਂ ਹੁੰਦਾ ਜਾਂ ਹੈ ਨਹੀਂ, ਤੁਸੀਂ ਕਿਵੇਂ ਅਜ਼ਿਊਮ ਕਰ ਲਓਗੇ ਵੀ ਇਹ ਬੰਦਾ, ਇਹਦਾ ਰੂਲ ਹੁਣ ਬਣਾਇਆ ਨਾ ਇਹਨਾਂ ਨੇ?
ਬਿਲਕੁਲ
ਤੇ ਪਰ ਇਹ ਆ ਕਿ ਉਹ ਨਹੀਂ ਕੋਈ ਪ੍ਰੋਬਲਮ ਹੈਗੀ ਟਰੱਕਿੰਗ ਕੰਪਨੀਆਂ ਨੂੰ ਵੀ ਤੁਸੀਂ ਵੀ ਬੰਦਿਆਂ ਨੂੰ ਕਿਉਂ ਹਾਇਰ ਕੀਤਾ, ਕਿਉਂਕਿ ਟਰੱਕ ਅਨਲੈਸ ਕਿ ਕੋਈ ਇੱਦਾਂ ਨਿਕਲਿਆ ਵੀ ਜਿਹੜਾ ਬਿਨਾਂ ਲਾਇਸੈਂਸ ਤੋਂ ਚਲਾਈ ਗਿਆ, ਉਹ ਮੇਰਾ ਨਹੀਂ ਖਿਆਲ ਹੋਊਗਾ, ਬਹੁਤ ਘੱਟ ਹੋਣਗੇ। ਪਰ ਜ਼ਿਆਦਾ ਜਿਹੜੀ ਪ੍ਰੋਬਲਮ ਉਹਨਾਂ ਨੂੰ ਇਹ ਆਊਗੀ ਕਿ ਜੇ ਕਿਸੇ ਨੇ ਆਪਣੇ, ਤੁਹਾਨੂੰ ਪਤਾ ਬੰਦੇ ਕਈ ਵਾਰ ਟੈਕਸ ਟੂਕਸ ਨਹੀਂ ਜਾਂ ਪੂਰਾ ਜਾਂ ਕੋਈ ਉਹੋ ਜਿਹਾ ਆਪਣਾ ਪੇਪਰ ਵਰਕ ਮੇਨਟੇਨ ਨਹੀਂ ਕੀਤਾ, ਤੇ ਜਿਹਦੇ ਕੋਲ ਤਾਂ ਉਹ ਸਾਰਾ ਮੇਨਟੇਨਡ ਆ ਉਹਨੂੰ ਤਾਂ ਨਹੀਂ ਆਉਣ ਲੱਗੀ।
ਬਿਲਕੁਲ
ਪਰ ਟਰੱਕਿੰਗ ਕੰਪਨੀਆਂ ਨਾਲੋਂ ਮੈਨੂੰ ਜ਼ਿਆਦਾ ਜਿਹੜੀ ਸਮੱਸਿਆ ਹੁਣ ਆਉਂਦੀ ਲੱਗਦੀ ਆ ਉਹ ਡਰਾਈਵਰਾਂ ਨੂੰ ਲੱਗਦੀ ਆ। ਮਤਲਬ ਟਰੱਕਿੰਗ ਕੰਪਨੀਆਂ ਦੇ ਮਾਲਕ ਤਾਂ ਪੱਕੇ ਆ, ਤੇ ਉਹ ਉਹਨਾਂ ਕੋਲ ਜਾਂ ਸਿਟੀਜ਼ਨ ਨੇ ਜਾਂ ਗ੍ਰੀਨ ਕਾਰਡ ਹੋਲਡਰ ਨੇ ਜਾਂ ਉਹਨਾਂ ਦੇ ਹੋਰ ਸਟੇਟਸ ਹੈਗੇ ਆ, ਤੇ ਉਹਨਾਂ ਨੂੰ ਇੰਨੀ ਜ਼ਿਆਦਾ ਨਹੀਂ ਆਊਗੀ, ਉਹ ਤਾਂ ਬਹੁਤ ਥੋੜ੍ਹੇ ਹੋਣਗੇ ਇਹਨਾਂ ਨੇ ਕੋਈ ਵਾਇਲੇਸ਼ਨਾਂ ਕੀਤੀਆਂ ਨੇ। ਜ਼ਿਆਦਾ ਪ੍ਰੋਬਲਮ ਆਊਗੀ ਜਿਹੜੇ ਉਹਨਾਂ ਨਾਲ ਡਰਾਈਵਰ ਚੱਲਦੇ ਸੀ, ਉਹਨਾਂ ਦੀ ਲਿਸਟ ਲੈਂਦੇ ਨੇ ਵੀ ਕਿਹੜੇ ਸੀ, ਉਹਨਾਂ ਵਿੱਚੋਂ ਜਿਨ੍ਹਾਂ ਕੋਲ ਵਰਕ ਪਰਮਿਟ ਨੇ ਉਹਨਾਂ ਦੀ ਪ੍ਰੋਬਲਮ ਵੱਡੀ ਹੈ।
ਇਹ ਹੁਣ ਡਰਾਈਵਰਸ ਤੋਂ ਅੱਗੇ ਵੀ ਜਿਹੜੇ ਹੋਰ ਕੰਮ ਧੰਦੇ ਲੋਕ ਕਰ ਰਹੇ ਆ, ਜਿਸ ਤਰੀਕੇ ਨਾਲ ਆਏ ਨੇ ਡੋਂਕੀ ਰੂਟ ਜਾਂ ਬਾਕੀ, ਉਹਨਾਂ ਤੱਕ ਵੀ ਇਹ ਸੇਕ ਪਹੁੰਚੂਗਾ ਜੀ? ਅਜੇ ਤਾਂ ਫਿਲਹਾਲ ਇਹ ਟਾਰਗੇਟ ਕਰ ਰਹੇ ਨੇ ਡਰਾਈਵਰਸ ਨੂੰ, ਲੇਕਿਨ ਇਮੀਗ੍ਰੇਸ਼ਨ ਦੇ ਮਾਮਲੇ ਤਾਂ ਸੀਮਤ ਨਹੀਂ ਹੁੰਦੇ ਜੀ ਕਿਸੇ ਸ਼ੋਬੇ ਤੱਕ, ਕਿਸੇ ਪ੍ਰੋਫੈਸ਼ਨ ਤੱਕ। It means ਕਿ ਇਹ ਹੋਰ ਘੇਰਾ ਵਧਾ ਸਕਦੇ ਨੇ ਜੇ ਇਹਨਾਂ ਦਾ ਏਜੰਡਾ ਹੀ ਮੈਕਸਿਮਮ ਡਿਪੋਰਟ ਕਰਨਾ, ਇਮੀਗ੍ਰੈਂਟਸ ਨੂੰ ਬਾਹਰ ਕੱਢਣਾ ਹੈ ਤਾਂ।
ਵਧਾ ਸਕਦੇ ਨਹੀਂ, ਵਧਾਇਆ ਹੋਇਆ ਆਲਰੇਡੀ। ਇਹ ਹੁਣ ਜਿੱਥੇ ਵੀ ਕੋਈ ਜੇ ਹੁਣ ਕਿਸੇ ਦੀ ਆਈਸ ਦੀ ਜਾਂ ਹਾਜ਼ਰੀ ਦੀ ਡੇਟ ਹੁੰਦੀ ਆ, ਆਈਸ ਦੇ ਆਫਿਸ ਦੇ ਵਿੱਚ, ਉਹ ਨਹੀਂ ਵੀ ਟਰੱਕ ਚਲਾਉਂਦਾ ਉਹਨੂੰ ਵੀ ਡਿਟੇਨ ਕਰ ਲੈਂਦੇ ਆ। ਕਈ ਥਾਵਾਂ ਤੇ ਹੁਣ ਕਈ ਜਗ੍ਹਾ ਤੇ ਇਹ ਆਮ ਤੁਰੇ ਫਿਰਦੇ ਆਈਸ ਵਾਲੇ, ਉੱਥੇ ਜੇ ਕੋਈ ਸਟੋਰ ਤੇ ਜਾਂਦਾ ਉਹਨੂੰ ਪੁੱਛਣ ਲੱਗ ਜਾਂਦੇ ਤੇਰਾ ਸਟੇਟਸ ਕੀ ਆ। ਸੋ ਉਹ ਆਲਰੇਡੀ ਲੋਕਾਂ ਨੂੰ ਪ੍ਰੋਬਲਮ ਆ ਰਹੀ ਹੈ।
ਵੈਸੇ ਤਾਂ ਤੁਹਾਡਾ ਨੰਬਰ ਡਿਸਪਲੇ ਹੋ ਰਿਹਾ, ਅਦਰਵਾਈਜ਼ ਤੁਹਾਡੀ ਕੰਪਨੀਆਂ ਦੇ ਨੰਬਰ ਵੀ ਹਰ ਜਗ੍ਹਾ, ਹਰ ਆਫਿਸ ਦੇ ਨੰਬਰ ਤੁਸੀਂ ਆਪਣੇ ਸੋਸ਼ਲ ਮੀਡੀਆ ਤੇ ਦਿੱਤੇ ਹੀ ਹੋਏ ਨੇ। ਲੋਕ ਜੇ ਤੁਹਾਡੇ ਤੋਂ ਮਦਦ ਲੈਣਾ ਚਾਹਣ ਤਾਂ ਤੁਸੀਂ ਅਵੇਲੇਬਲ ਹੋ ਨਾ? ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਪ੍ਰੀਕਾਸ਼ਨਰੀ ਵੀ ਚਾਹੀਦਾ ਹੋਊਗਾ ਨਾ, ਇੱਕ ਤਰ੍ਹਾਂ ਨਾਲ ਸਾਥ ਆਸਰਾ ਚਾਹੀਦਾ ਹੋਊਗਾ, ਕਿਸੇ ਨੂੰ ਕਦੇ ਵੀ ਲੋੜ ਪੈ ਸਕਦੀ ਹੈ ਅੱਜ ਕੱਲ੍ਹ ਤਾਂ ਜੀ।
ਅੱਜ ਮੈਂ ਇੱਥੇ ਫ੍ਰਿਜ਼ਨੋ ਆਫਿਸ 'ਚ ਸੀਗਾ, ਮੈਨੂੰ ਤਕਰੀਬਨ 85 ਬੰਦੇ ਮਿਲੇ ਆ ਆ ਕੇ ਕਲਾਇੰਟ, ਤੇ ਮੈਨੂੰ 6 ਘੰਟੇ ਲੱਗ ਗਏ, ਸਗੋਂ ਰਾਤ ਮੈਂ 11 ਵਜੇ ਆਫਿਸ ਚੋਂ ਨਿਕਲਿਆ। ਤੇ ਉੱਥੇ ਮਤਲਬ ਜਿਹੜੇ ਕਾਫੀ ਮੈਨੂੰ ਬੰਦੇ ਉਹ ਮੇਰੇ ਇਹਨਾਂ ਦੇ ਰਿਲੇਟਿਵ ਫੜੇ ਗਏ ਸੀ, ਜਿਹੜੇ ਤੁਹਾਨੂੰ ਮੈਂ ਦੱਸ ਰਿਹਾ ਬੰਦੇ ਆ ਟਰੱਕ ਸਟਾਪ ਤੇ ਫੜੇ ਗਏ, ਜਾਂ ਇੱਕ ਟੈਕਸਸ ਬਾਰਡਰ ਤੇ ਇੱਕ ਇੰਡੀਆਨਾ ਫੜਿਆ ਗਿਆ। ਯੂਬਾ ਸਿਟੀ ਵਾਲੇ ਤਾਂ ਕੱਲ੍ਹ ਦੀ ਜਿਹੜੀ ਹੈਗੀ ਪਰਸੋਂ ਦੀ ਖਬਰ ਆ, ਉਹ ਸਾਡੇ ਕੱਲ੍ਹ ਜਾਂ ਪਰਸੋਂ ਆਫਿਸ ਆਏ। ਸੋ ਇੱਦਾਂ ਜਦੋਂ ਇਨ ਪਰਸਨ ਬੰਦੇ ਮੈਨੂੰ ਆ ਕੇ ਮਿਲਦੇ ਸਾਰੇ ਦਫ਼ਤਰਾਂ 'ਚ ਮੇਰੇ ਦਿਨ ਹੁੰਦੇ, ਉੱਥੇ ਈਜ਼ੀ ਆ, ਜੇ ਕੋਈ ਫੋਨ ਤੇ ਵੀ ਆ, ਪਰ ਫੋਨ ਨਾਲੋਂ ਇਹੋ ਜਿਹੀਆਂ ਗੱਲਾਂ ਅਸੀਂ ਕਹਿੰਦੇ ਵੀ ਆਫਿਸ ਆ ਜਾਓ ਇੱਕ ਵਾਰੀ, ਕਿਉਂਕਿ ਇਹ 'ਚ ਕਈ ਗੱਲਾਂ ਡੂੰਘੀਆਂ ਡਿਸਕਸ ਕਰਨ ਵਾਲੀਆਂ ਹੁੰਦੀਆਂ।
ਮਤਲਬ ਮੈਸੇਜ ਛੱਡ ਸਕਦੇ ਲੋਕ ਤੁਹਾਨੂੰ ਫੋਨ, ਤੁਹਾਡੇ ਨੰਬਰ ਜਿੰਨੇ ਵੀ ਡਿਸਪਲੇ ਹੋ ਰਹੇ ਆ ਉਹਨਾਂ ਤੇ ਮੈਸੇਜ ਛੱਡ ਦੇਣ।
ਮੈਸੇਜ ਛੱਡ ਸਕਦੇ ਆ, ਪਰ ਮੈਂ ਇਨਕਰੇਜ ਕਰੂੰਗਾ ਵੀ ਜੇ ਕੋਈ ਡਿਟੇਨ ਬੰਦਾ ਹੁੰਦਾ ਨਾ, ਸਾਡੇ ਦਫ਼ਤਰ ਆਉਣ, ਕਿਉਂਕਿ ਉਹਦਾ ਰੀਜ਼ਨ ਇਹ ਹੈਗਾ ਕਿ ਆਫਿਸ ਦੇ ਵਿੱਚ ਇਹ ਆ ਵੀ ਮੈਂ ਨਾ ਵੀ ਹੋਵਾਂ, ਮੇਰਾ ਸਟਾਫ ਹੁੰਦਾ, ਉਹ ਸਾਰਾ ਸਮਝ ਕੇ ਵੀ ਕੀ ਸਿਚੁਏਸ਼ਨ ਆ, ਕੋਈ ਹਰੇਕ ਦੀ ਵੱਖਰੀ ਹੁੰਦੀ ਆ, ਤੇ ਉਹ 'ਚ ਅਸੀਂ ਪ੍ਰੋਪਰ ਸਲਾਹ ਦੇ ਸਕੀਏ ਸਾਰਾ ਦੇਖ ਕੇ, ਜਾਂਚ ਕਰਕੇ ਕੀ ਕੇਸ ਆ।
ਇਹ ਅੱਛੀ ਗੱਲ। ਮੈਨੂੰ ਥੋੜ੍ਹਾ ਜਿਹਾ ਹੁਣ ਅੱਗੇ ਦੱਸਿਓ, ਇੱਕ ਤੁਸੀਂ ਜ਼ਿਕਰ ਕਰ ਰਹੇ ਸੀ, ਮੈਂ ਤੁਹਾਡੇ ਨਾਲ ਖਬਰ ਵੀ ਸ਼ੇਅਰ ਕੀਤੀ ਸੀ ਜਿਹੜੀ ਤੁਹਾਡੇ ਆਲਰੇਡੀ ਧਿਆਨ 'ਚ ਸੀਗੀ, ਜਿਹੜਾ ਇਹ CDL ਨੂੰ ਲੈ ਕੇ ਕੋਰਟ ਦੇ ਵਿੱਚ ਮਾਮਲਾ ਸੀ, ਜਿਹਦੇ ਵਿੱਚ ਅੱਜ ਲੰਘੇ ਦਿਨ ਦੇ ਵਿੱਚ ਹੀ ਦਿਨ ਭਰ ਦੇ ਵਿੱਚ ਹੀਅਰਿੰਗ ਹੋਈ ਆ, ਉੱਥੇ ਵੀ ਕੁਝ ਫੈਸਲੇ ਆਏ ਨੇ। ਇਹ ਜਿਹੜੇ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਨੂੰ ਲੈ ਕੇ ਥੋੜ੍ਹਾ ਜਿਹਾ ਉਹਦੇ ਬਾਰੇ ਜਾਣਕਾਰੀ ਦੇ ਦਿਓ, ਕਿਹੜੀ ਕੋਰਟ ਸੀ ਤੇ ਕੀ ਫੈਸਲਾ ਹੈ?
ਉਹੀ ਕੋਰਟ ਸੀਗੀ, DC circuit court, ਤੇ 3 ਦਸੰਬਰ ਨੂੰ ਹੀਅਰਿੰਗ ਹੋਈ ਆ, ਤੇ ਉਹਦੇ ਵਿੱਚ ਉਹਨਾਂ ਨੇ ਜਿਹੜਾ ਕੇਸ ਇਹਨਾਂ ਨੇ ਕੀਤਾ ਹੋਇਆ ਸੀਗਾ, ਜਿੱਥੇ ਉਹਨਾਂ ਨੇ ਸਟੇ ਲਾਤੀ ਸੀਗੀ ਕਿ ਉਹ ਕੇਸ ਮਤਲਬ ਜਿਹੜੇ ਇਹਨਾਂ ਨੇ ਲਾਇਸੈਂਸ ਵਗੈਰਾ ਨਾਨ ਡੋਮਿਸਾਈਲ CDL ਲੋਕਾਂ ਦੇ ਕੈਂਸਲ ਕੀਤੇ, ਉਹ ਗਲਤ ਕੀਤੇ ਆ। ਤੇ ਕੋਰਟ ਨੇ ਕਹਿਤਾ ਸੀ ਵੀ ਜਿੰਨੀ ਦੇਰ ਇਹ ਕੇਸ ਚੱਲੂਗਾ, ਉਨੀ ਦੇਰ ਇਹ ਤੇ ਸਟੇ ਆ ਇਸ ਆਰਡਰ ਤੇ, ਤੇ ਲਾਇਸੈਂਸ ਜਾਰੀ ਰਹਿਣਗੇ। ਉਹ 'ਚ ਇਹਨਾਂ ਨੇ ਸਰਕਾਰ ਨੂੰ ਕਿਹਾ ਸੀ ਕਿ ਸਟੇਟਸ ਰਿਪੋਰਟ ਫਾਈਲ ਕਰੋ ਆਪਣੀ। ਹੁਣ ਸਰਕਾਰ ਨੇ ਉਹਦਾ ਜਿਹੜਾ ਫੈਡਰਲ ਰਜਿਸਟਰ ਦੇ ਵਿੱਚ ਪਬਲਿਸ਼ ਕੀਤਾ ਲੋਕਾਂ ਦੇ ਕਮੈਂਟ ਲੈਣ ਲਈ। ਇੱਥੇ ਲਾਅ ਆ ਇੱਕ ਵੀ ਤੁਸੀਂ ਜੇ ਕੋਈ ਰੂਲ ਚੇਂਜ ਕਰੋ, ਤੁਹਾਨੂੰ ਪਹਿਲਾਂ ਲੋਕਾਂ ਦੇ ਕਮੈਂਟ ਲੈਣੇ ਪੈਂਦੇ, ਪਬਲਿਕ ਕਮੈਂਟ। ਉਹਨੂੰ ਫੈਡਰਲ ਰਜਿਸਟਰ ਕਹਿੰਦੇ ਆ, ਇੱਕ ਸਰਕਾਰੀ ਹੁੰਦਾ ਉਹ, ਮਤਲਬ ਉੱਥੇ ਉਹ ਰੂਲ ਜਿਹੜਾ ਪਬਲਿਸ਼ ਕੀਤਾ ਜਾਂਦਾ, ਉੱਥੇ ਲੋਕੀ ਕਮੈਂਟ ਦੇ ਸਕਦੇ ਆ। ਉਹ ਗਵਰਨਮੈਂਟ ਨੇ ਕਿਹਾ ਉੱਥੇ ਕਿ ਕੋਰਟ ਦੇ ਵਿੱਚ ਵੀ ਸਾਡੇ ਕੋਲ 8000 ਤੋਂ ਉੱਤੇ ਕਮੈਂਟ ਆ ਗਿਆ, ਤਾਂ ਹੋ ਸਕਦਾ ਰੂਲ ਦੇ ਵਿੱਚ ਅਸੀਂ ਚੇਂਜ ਕਰੀਏ। ਤੇ ਇਹ ਗੱਲ ਜਿਹੜੀ ਗਵਰਨਮੈਂਟ ਨੇ ਕਹੀ ਆ ਬੜੀ ਇੰਪੋਰਟੈਂਟ ਆ, ਕਿਉਂਕਿ ਜੇ ਰੂਲ ਆਪ ਹੀ ਚੇਂਜ ਕਰ ਦੇਣ ਤਾਂ ਫਿਰ ਕੋਰਟ ਨੂੰ ਲੋੜ ਹੀ ਨਹੀਂ ਇਹ ਤੇ ਕੋਈ ਫੈਸਲਾ ਸੁਣਾਉਣ ਦੀ। ਤੇ ਜਿੰਨੀ ਦੇਰ ਤੱਕ ਅਸੀਂ ਫਾਈਨਲ ਰੂਲ ਜਾਰੀ ਨਹੀਂ ਕਰਦੇ ਕਮੈਂਟਾਂ ਤੋਂ ਬਾਅਦ, ਇਹਨੂੰ ਹੋਲਡ ਤੇ ਪਾਓ ਤੇ ਅਸੀਂ ਇਹ 'ਚ ਚੇਂਜਸ ਕਰ ਸਕਦੇ ਹਾਂ, ਇਹ ਗਵਰਨਮੈਂਟ ਨੇ ਕਿਹਾ। ਤੇ ਹੁਣ ਕੋਰਟ ਨੇ ਜਿਹੜਾ ਅੱਗੇ ਸਕੇਜੂਲ ਦਿੱਤਾ ਸੀ ਕਿ ਕੇਸ ਦੀ ਹੀਅਰਿੰਗ ਆ ਫਲਾਣੀ ਤਰੀਕ ਨੂੰ ਹੋਊਗੀ, ਮਾਰਚ ਚ ਆਹ ਹੋਊਗੀ, ਉਹ ਸਾਰਾ ਸਕੇਜੂਲ ਉਹਨਾਂ ਨੇ ਅਬੇਅੰਸ ਤੇ ਪਾਤਾ। ਉਹ ਹੁਣ ਉਹ ਕੇਸ ਜਿਹੜਾ ਹੈਗਾ ਉਹਨੂੰ ਰੋਕ ਦਿੱਤਾ ਗਿਆ ਜੇ ਕੋਰਟ ਨੇ ਉਹਨੂੰ ਮਤਲਬ ਕਹਿ ਲਓ ਵੀ ਠੰਡੇ ਬਸਤੇ 'ਚ ਪਾਤਾ। ਤੇ ਉਹਦੇ ਨਾਲ ਲੇਕਿਨ ਸਟੇ ਅਜੇ ਫੇਰ ਵੀ ਜਾਰੀ ਹੈ ਜਿੰਨੀ ਦੇਰ ਤੱਕ ਫਾਈਨਲ ਰੂਲ ਉਹਦਾ ਪਬਲਿਸ਼ ਨਹੀਂ ਹੁੰਦਾ। ਸੋ ਇਹਦੇ 'ਚ ਮਿਕਸਡ ਹੈ, ਮਤਲਬ ਕੋਈ ਜਿਹੜੀ ਸਰਕਾਰ ਦੀ ਕਲੀਅਰ ਜਿੱਤ ਨਹੀਂ ਹੈਗੀ ਤੇ ਨਾ ਹੀ ਸਰਕਾਰ ਦੀ ਹਾਰ ਆ। ਤੇ ਕੋਰਟ ਨੇ ਜਿਹੜਾ ਹੈਗਾ ਉਹ ਇਹਨਾਂ ਨੂੰ ਦੂਜਿਆਂ ਨੂੰ ਇੱਕ ਜਿੱਤ ਦਿੱਤੀ ਆ ਵੀ ਉਹਨਾਂ ਦੀ ਜਿਹੜੀ ਉਹ ਸਟੇ ਜਿਹੜੀ ਸੀਗੀ ਉਹ ਰੱਖੀ ਆ, ਪਰ ਨਾਲ ਦੀ ਨਾਲ ਡਿਸੀਜਨ ਦੇਣ ਤੋਂ ਗੁਰੇਜ਼ ਕਰ ਲਿਆ, ਕਿਉਂਕਿ ਜੇ ਕੋਰਟ ਡਿਸੀਜਨ ਦੇ ਦਿੰਦੀ ਨਾ ਇਹਦੇ ਹੱਕ 'ਚ ਮਹੀਨੇ 2 ਮਹੀਨੇ 'ਚ ਵੀ ਇਹ ਜਿਹੜੇ ਹੈਗੇ ਡਰਾਈਵਰ ਠੀਕ ਨੇ, ਤਾਂ ਉਹਦਾ ਇੱਕ ਵੱਡਾ ਇੰਪੈਕਟ ਪੈਣਾ ਸੀ। ਪਰ ਇਹਨਾਂ ਨੇ ਕਿਹਾ ਕਿ ਅਸੀਂ ਸ਼ਾਇਦ ਆਪ ਹੀ ਚੇਂਜ ਕਰ ਦਈਏ। ਹੋ ਸਕਦਾ ਵੀ ਜਿਹੜਾ ਹੁਣ ਮਤਲਬ ਪ੍ਰੈਸ਼ਰ ਇੰਡਸਟਰੀ ਦਾ ਵੀ ਪੈ ਰਿਹਾ, ਇਕਨੋਮੀ ਦਾ ਵੀ, ਅਗਲੇ ਸਾਲ ਤੱਕ ਇਹ ਆਪ ਹੀ ਰੂਲ ਚੇਂਜ ਕਰਕੇ ਰਾਹਤ ਦੇ ਦੇਣ। ਜਿਹੜਾ ਇਹਨਾਂ ਨੇ ਕੋਰਟ 'ਚ ਕਿਹਾ ਸੀ ਰਾਹਤ ਦੇਵਾਂਗੇ, ਉਹ ਇੱਕ ਚੰਗੀ ਖਬਰ ਆ ਵੀ ਸਰਕਾਰ ਨੇ ਆਪ ਹੀ ਕਿਹਾ ਵੀ ਅਸੀਂ ਇਹਨੂੰ ਅਮੈਂਡ ਕਰਾਂਗੇ ਇਸ ਰੂਲ ਨੂੰ ਜਿਹੜਾ ਇਹਨਾਂ ਨੇ ਜਾਰੀ ਕੀਤਾ।
ਮਤਲਬ ਸੌਖੇ ਸ਼ਬਦਾਂ 'ਚ ਜੇ ਇਹ ਕਿਹਾ ਜਾਵੇ ਕਿ ਜਿਹੜੇ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਉਹਨਾਂ ਕੋਲ ਸੀ, ਜਿਹੜੇ ਨਾਨ ਇਮੀਗ੍ਰੈਂਟ ਸੀਗੇ, ਤਾਂ ਉਹ ਜਿਹੜੀ ਰੋਕ ਲਾਤੀ ਗਈ ਸੀਗੀ ਰੱਦ ਕਰਨ ਵਾਲਾ, ਜਿਵੇਂ 17,000 ਨੋਟਿਸ ਤੁਸੀਂ ਦੱਸਿਆ ਸੀ ਜਾਰੀ ਹੋਇਆ ਕੈਲੀਫੋਰਨੀਆ ਦੇ ਵਿੱਚ, ਤੇ ਇਹ ਉਹਨਾਂ ਦੇ ਉੱਤੇ ਫਿਲਹਾਲ ਜਿਹੜੀ ਰੋਕ ਲੱਗੀ ਸੀ, ਰੋਕ ਤਾਂ ਲੱਗੀ ਰਹੂਗੀ, ਲੇਕਿਨ ਅਦਾਲਤ ਦੇ ਵਿੱਚ ਸਰਕਾਰ ਦਾ ਪੱਖ ਹੈ ਕਿ ਉਹ ਨਿਯਮ ਬਦਲਣ ਬਾਰੇ ਵੀ ਸੋਚ ਰਹੇ ਨੇ ਤੇ ਲੋਕਾਂ ਦੀ ਰਾਏ ਲੈ ਰਹੇ ਨੇ। ਇਹਦਾ ਮਤਲਬ ਇਸ ਦਿਸ਼ਾ ਨੂੰ ਇਹ ਚੱਲ ਰਿਹਾ ਨਾ ਸਾਰਾ।
ਇਸ ਦਿਸ਼ਾ ਨੂੰ ਚੱਲ ਰਿਹਾ। ਤਾਂ ਉਹਨਾਂ ਨੇ ਕੋਰਟ ਨੂੰ ਇਹ ਕਿਹਾ ਸੀ ਕਿ ਤੁਸੀਂ ਓਨੀ ਦੇਰ ਤੱਕ ਇੱਥੇ ਫਾਈਨਲ ਫੈਸਲਾ ਨਾ ਆਪਣਾ ਕੋਈ ਓਪੀਨੀਅਨ ਜਾਂ ਕੋਈ ਜੱਜਮੈਂਟ ਕਰੋ ਜਾਂ ਆਰਡਰ ਕਰੋ, ਜਿੰਨੀ ਦੇਰ ਤੱਕ ਅਸੀਂ ਲੋਕਾਂ ਦੇ ਕਮੈਂਟ ਖਤਮ ਹੋਣ ਤੋਂ ਬਾਅਦ ਇਹਦੇ ਤੇ ਫਾਈਨਲ ਰੂਲ ਨਹੀਂ ਬਣਾਉਂਦੇ। ਹੋ ਸਕਦਾ ਅਸੀਂ ਫਾਈਨਲ ਰੂਲ ਦੇ ਵਿੱਚ ਹੀ ਇਹਨੂੰ ਚੇਂਜ ਕਰ ਦਈਏ, ਜੋ ਤੁਸੀਂ ਕਹਿ ਰਹੇ ਹੋ ਉਹਦੇ ਮੁਤਾਬਕ ਅਸੀਂ ਇਹਨੂੰ ਅਮੈਂਡ ਕਰ ਦਈਏ। ਤੇ ਉਹ ਕੋਰਟ ਨੇ ਕਿਹਾ ਵੀ ਠੀਕ ਆ, ਤੁਸੀਂ ਫਾਈਨਲ ਰੂਲ ਕੱਢ ਲਓ, ਜਿੰਨੀ ਦੇਰ ਉਹ ਨਹੀਂ ਕੱਢਦੇ ਉਨੀ ਦੇਰ ਤੱਕ ਇਹ ਕੇਸ ਜਿਹੜਾ ਹੈਗਾ ਉਹ ਸਟੇ ਤੇ ਰਹੇਗੀ ਤੇ ਅਬੇਅੰਸ ਰਹੇਗਾ। ਅਬੇਅੰਸ ਦਾ ਮਤਲਬ ਹੈ ਵੀ ਇਹ ਤੇ ਅੱਗੇ ਕਾਰਵਾਈ ਨਹੀਂ ਹੋਏਗੀ। ਹੁਣ ਇਹਦੇ 'ਚ ਇਹ ਮਿਕਸਡ ਆ, ਮਤਲਬ ਦੋਨਾਂ ਨੂੰ ਹੀ ਫਾਇਦਾ ਇਹਦੇ 'ਚ। ਜਿਹੜਾ ਤਾਂ ਟਰੱਕਿੰਗ ਵਾਲੇ ਆ, ਉਹਨਾਂ ਨੂੰ ਤਾਂ ਇਹ ਫਾਇਦਾ ਹੋ ਗਿਆ ਵੀ ਉਹਨਾਂ ਦੀ ਸਟੇ ਜਿਹੜੀ ਮਿਲੀ ਸੀਗੀ ਉਹ ਮਤਲਬ ਬਰਕਰਾਰ ਆ, ਵੀ ਉਹ ਰੂਲ ਉਨੀ ਦੇਰ ਤੱਕ ਇੰਪਲੀਮੈਂਟ ਨਹੀਂ ਹੋਊਗਾ। ਲੇਕਿਨ ਨੁਕਸਾਨ ਇਹ ਆ ਕਿ ਜਿਹੜੀ ਕੋਰਟ ਦਾ ਰੁਖ ਸੀ ਇਹਨਾਂ ਦੇ ਹੱਕ 'ਚ ਫੈਸਲਾ ਕਰਨ ਦਾ, ਹੁਣ ਉਹ ਫੈਸਲਾ ਟਲ ਗਿਆ। ਜਿਹੜਾ ਸਰਕਾਰ ਆ ਉਹਨੂੰ ਇਹ ਫਾਇਦਾ ਹੋ ਗਿਆ ਵੀ ਮੌਕਾ ਮਿਲ ਗਿਆ ਪਬਲਿਕ ਕਮੈਂਟ ਲੈਣ ਦਾ ਤੇ ਇਹਦੇ 'ਚ ਇਹਨੂੰ ਕੀ ਚੇਂਜ ਕਰਨੀ ਹੈ, ਕੋਈ ਰਾਹਤ ਦੇਣ ਦਾ। ਸੋ ਰਾਹਤ ਦੇਣਗੇ ਤੇ ਹੋ ਸਕਦਾ ਵਿੱਚ ਵਿਚਾਲੇ ਵਾਲੀ ਗੱਲ ਰੱਖ ਲੈਣ ਵੀ ਕਿਸੇ ਨੂੰ ਦੇ ਦੇਣ, ਕਿਸੇ ਨੂੰ ਨਾ। ਤੇ ਇਹ ਹੁਣ ਡਿਪੈਂਡ ਕਰੂ ਵੀ ਗਵਰਨਮੈਂਟ ਕੀ ਕਰਦੀ ਆ। ਤੇ ਜਦੋਂ ਫਾਈਨਲ ਰੂਲ ਇੰਪਲੀਮੈਂਟ ਕਰਕੇ ਮਤਲਬ ਕਮੈਂਟ ਤੋਂ ਬਾਅਦ ਕਰਨਗੇ, ਫੇਰ ਕੋਰਟ 'ਚ ਜਾਊਗੀ ਜਿਹੜੀ ਸਟੇਟਸ ਰਿਪੋਰਟ, ਕਿਉਂਕਿ ਉਹਨਾਂ ਨੇ ਕਿਹਾ 3 ਮਹੀਨੇ ਬਾਅਦ ਆਪਣੀ ਸਟੇਟਸ ਰਿਪੋਰਟ ਦਿਓ, ਤੇ ਉਹਦੇ 'ਚ ਫਿਰ ਫੈਸਲਾ ਹੋਊਗਾ ਵੀ ਕੋਰਟ ਅੱਗੇ ਕੀ ਕਰੂਗੀ। ਤੋ ਇਹ ਜਿਹੜਾ ਗਵਰਨਮੈਂਟ ਨੇ ਇਹ ਕਿਹਾ ਅਸੀਂ ਚੇਂਜ ਕਰ ਸਕਦੇ ਹਾਂ, ਇਹ ਇੱਕ ਵੱਡੀ ਰਾਹਤ ਆ ਜਿਹਨੂੰ ਮੈਂ ਜ਼ਿਆਦਾ ਵੱਡੀ ਗੱਲ ਸਮਝਦਾ, ਕਿਉਂਕਿ ਗਵਰਨਮੈਂਟ ਦਾ ਕੋਰਟ 'ਚ ਕਹਿਣਾ ਕਿ ਅਸੀਂ ਇਹ ਰੂਲ ਜਾਰੀ ਕੀਤਾ ਵੀ ਇਹ ਬੰਦੇ ਨਹੀਂ ਟਰੱਕ ਚਲਾ ਸਕਦੇ, ਇਹਨੂੰ ਸ਼ਾਇਦ ਬਦਲੀਏ। ਸੋ ਦੇਖਦੇ ਹਾਂ ਕਿਸ ਤਰ੍ਹਾਂ ਬਦਲਦੇ, ਇਹ ਚੰਗੀ ਗੱਲ ਆ।
ਇਹਦਾ ਮਤਲਬ ਹੈ ਕਿ ਜਿਹੜੀ ਫੜੋ ਫੜਾਈ ਹੈ ਦੂਜੇ ਬੰਨੇ, ਇਹਦਾ ਜਿਹਦਾ ਸੰਬੰਧ ਇਹਦੇ ਨਾਲ ਬਿਲਕੁਲ ਨਹੀਂ ਹੈ, ਉਹ ਤਾਂ ਇਮੀਗ੍ਰੇਸ਼ਨ ਦੇ ਨਜ਼ਰੀਏ ਤੋਂ, ਆਈਸ ਦੇ ਨਜ਼ਰੀਏ ਤੋਂ, ਹੋਮਲੈਂਡ ਸਿਕਿਉਰਿਟੀਜ਼ ਦੇ ਨਜ਼ਰੀਏ ਤੋਂ ਆ। ਇਹਦਾ ਮਤਲਬ ਇਹਦੇ ਵਿੱਚ ਵੀ ਤਬਦੀਲੀ ਦੀ ਸੰਭਾਵਨਾ ਹੋ ਸਕਦੀ। ਜੇ ਪਹਿਲਾ ਰੁਖ ਬਦਲਦਾ ਹੈ ਤਾਂ ਇਹ ਵੀ ਰੁਖ ਅਗਲੇ ਸਮੇਂ 'ਚ ਬਦਲ ਸਕਦਾ, ਪਰ ਅਜੇ ਤਾਂ ਡੰਗ ਹੋਰ ਤੇਜ਼ ਹੋਇਆ ਸਗੋਂ।
ਫੜੋ ਫੜਾਈ ਦੇ ਵਿੱਚ ਕੋਈ ਰਾਹਤ ਨਹੀਂ। ਫੜੋ ਫੜਾਈ ਦਾ ਉਹ ਇਹਦੇ ਰੂਲ ਕਰਕੇ ਨਹੀਂ ਹੈਗੀ, ਇਹਦੇ ਰੂਲ ਕਰਕੇ ਤਾਂ ਉਹ ਫੜੋ ਫੜਾਈ ਹੋਵੇ ਨਾ, ਜਿਵੇਂ ਕੋਈ ਸਿਟੀਜ਼ਨ ਆ ਜਾਂ ਗ੍ਰੀਨ ਕਾਰਡ ਆ, ਇਹਦੇ ਕੋਲ ਲਾਇਸੈਂਸ ਨਹੀਂ, ਉਹ ਫੜਿਆ ਜਾਵੇ। ਇਹ ਜਿਹੜੇ ਫੜਦੇ ਆ ਬੰਦਿਆਂ ਨੂੰ, ਇਹ ਬੇਸਿਕਲੀ ਇਹ ਮਤਲਬ ਇਮੀਗ੍ਰੇਸ਼ਨ ਸਟੇਟਸ ਦਾ ਕਰਕੇ ਫੜਦੇ ਆ, ਕਹਿ ਕੇ ਕਿ ਤੁਹਾਡੇ ਕੋਲ ਵਰਕ ਪਰਮਿਟ ਆ ਜੀ, ਤੁਹਾਡਾ ਕੇਸ ਪੈਂਡਿੰਗ ਆ, ਤੁਹਾਡੀ ਅਸੀਂ ਇੰਟਰਵਿਊ ਲੈਣੀ, ਆਹ ਕਰਨਾ, ਉਹ ਕਰਨਾ। ਵਿੱਚ ਇਹ ਵੀ ਕਹੀ ਜਾਂਦੇ ਆ ਕਿ ਤੁਹਾਡਾ ਲਾਇਸੈਂਸ ਜਿਹੜਾ ਹੈਗਾ ਉਹ ਵੈਲਿਡ ਨਹੀਂ ਹੈਗਾ। ਉਹ ਸਟੇਜ 2 ਨੂੰ ਤਾਂ ਹੁਣ ਕਈ ਬੰਦਿਆਂ ਨੂੰ ਤਾਂ ਇਹ ਇਹਨਾਂ ਨੇ ਕਿਹਾ ਵੀ ਤੁਹਾਡੇ ਲਾਇਸੈਂਸ ਹੀ ਵੈਲਿਡ ਨਹੀਂ, ਹਾਲਾਂਕਿ ਕੋਰਟ ਦੀ ਸਟੇ ਮਿਲੀ ਹੋਈ ਆ। ਤੇ ਉਹ ਹੁਣ ਪਰ ਇਹ ਆ ਵੀ ਉਹਨਾਂ ਨੂੰ ਜਿਹੜੇ ਲਿਖਤੀ ਚਾਰਜੇਸ ਇਹ ਨਹੀਂ ਦਿੰਦੇ। ਜਿਹੜੀ ਇੰਟਰਸਟਿੰਗ ਗੱਲ ਇਹ ਆ ਵੀ ਲਿਖਤੀ ਨਹੀਂ ਉਹ ਕਹਿੰਦੇ ਵੀ ਤੁਹਾਡਾ ਲਾਇਸੈਂਸ ਵੈਲਿਡ ਨਹੀਂ ਹੈ, ਲਿਖਤੀ ਤਾਂ ਇਹੀ ਦਿੰਦੇ ਨੇ ਇਮੀਗ੍ਰੇਸ਼ਨ ਜਿਹੜੀ ਵਾਇਲੇਸ਼ਨ ਹੈਗੀ ਹੈ।
ਉਹ ਤਾਂ ਕੰਟੈਂਪਟ ਆਫ ਕੋਰਟ ਹੋ ਜਾਂਦੀ ਨਾ ਫਿਰ ਜੇ ਇਦਾਂ ਲਿਖ ਕੇ ਦੇਣ ਤਾਂ।
ਹਾਂ, ਲਿਖ ਕੇ ਨਹੀਂ ਦਿੰਦੇ, ਪਰ ਉਹ ਓਪਨਲੀ ਜਿਹਨੂੰ ਰੋਕਦੇ ਆ, ਉਹ ਮੈਂ ਬਹੁਤ ਬੰਦਿਆਂ ਕੋਲ ਸੁਣਿਆ, ਡਰਾਈਵਰਾਂ ਜਿਹੜੇ ਫੜੇ ਗਏ ਆ, ਵੀ ਉਹ ਕਹਿੰਦੇ ਆ ਵੀ ਤੁਹਾਡਾ ਲਾਇਸੈਂਸ ਵੈਲਿਡ ਨਹੀਂ ਹੈਗਾ, ਤੁਹਾਡੇ ਕੋਲ ਗ੍ਰੀਨ ਕਾਰਡ ਹੈ ਨਹੀਂ।
ਥੋੜਾ ਜਿਹੀ ਹੁਣ ਜਾਣਕਾਰੀ ਜੇ ਦੇ ਦਿਓ ਤੁਸੀਂ, ਇੱਕ ਤਾਂ ਇਹ ਕਿ H1B ਵਾਲਿਆਂ ਦੀ ਇੱਥੇ ਜਿੰਨੀਆਂ ਅਪਾਇੰਟਮੈਂਟਸ ਉਹਨਾਂ ਨੂੰ ਮਿਲੀਆਂ ਸੀ, ਪਹਿਲਾਂ ਤਾਂ ਅਪਾਇੰਟਮੈਂਟ ਹੀ ਬੜੀ ਲੰਬੇ ਲੰਬੇ ਸਮੇਂ ਬਾਅਦ ਮਿਲਦੀ ਆ, ਬਹੁਤ ਇੱਥੇ ਰਸ਼ ਹੈਗਾ, 2-2 3-3 ਮਹੀਨੇ ਬਾਅਦ ਡੇਟਸ ਮਿਲ ਰਹੀਆਂ ਸੀ। ਉਸ ਤੋਂ ਬਾਅਦ ਉਹ ਜਿੰਨੀਆਂ ਮਿਲੀਆਂ ਸੀ ਉਹ ਵੀ ਤੁਰੰਤ ਪ੍ਰਭਾਵ ਨਾਲ ਰੱਦ ਕਰਤੀਆਂ ਕਿ ਤੁਸੀਂ ਆਪਣੀ ਜਿਹੜੀ ਸੋਸ਼ਲ ਜਿੰਨੇ ਵੀ ਅਕਾਊਂਟਸ ਹੈਗੇ ਉਹਨਾਂ ਨੂੰ ਓਪਨ ਕਰੋ, ਅਸੀਂ ਪਹਿਲਾਂ ਇਹਨੂੰ ਦੇਖਣਾ ਹੈ ਜੀ ਸਾਰਾ, ਫਿਰ ਨਵੀਂ ਡੇਟ ਤੁਹਾਨੂੰ ਮਿਲੇਗੀ ਜਾਂ ਤੁਹਾਨੂੰ ਅਪਲਾਈ ਕਰਨਾ ਪਏਗਾ। ਦੂਜੇ ਬੰਨੇ ਇਹੀ ਵਿਜ਼ਟਰ ਵੀਜ਼ੇ ਵਾਲਿਆਂ ਲਈ ਵੀ ਹੈਗਾ ਕਿ ਉੱਥੇ ਵੀ ਰੌਲਾ ਪੈ ਰਿਹਾ ਕਿ ਸ਼ਾਇਦ ਉਹ ਵੀ ਅਮੈਂਡਮੈਂਟ ਹੋ ਗਈ ਆ ਕਿ ਉਹ ਵੀ ਤੁਹਾਡੀ ਸੋਸ਼ਲ ਪ੍ਰੋਫਾਈਲ, ਤੁਹਾਡੇ ਜਿੰਨੇ ਵੀ ਤੁਸੀਂ ਈਮੇਲ ਜਾਂ ਬਾਕੀ ਚੀਜ਼ਾਂ ਫੇਸਬੁੱਕ ਹੋਰ ਵਰਤਦੇ ਹੋ, ਇਹ ਕਾਫੀ ਟਫ ਹੋ ਜਾਊਗਾ ਜੀ। ਇਹ ਤਾਂ ਆਮ ਹੀ ਸਾਡੇ ਵਰਗੇ ਲੋਕ ਤਾਂ ਕਈ ਕੁਝ ਬਣਾਈ ਫਿਰਦੇ ਆ, ਜਿਹੜੇ ਪੰਜਾਬੀਆਂ ਨੂੰ ਤੇ ਇਹੋ ਜਿਹੀ ਆਦਤ ਬਹੁਤ ਹੈ, ਬੜੇ ਬੜੇ ਨੰਬਰ ਲੋਕਾਂ ਰੱਖੇ ਹੋਏ ਆ, ਈਮੇਲਸ ਵੀ ਪਤਾ ਨਹੀਂ ਐਵੇਂ ਬਣਾਈ ਜਾਂਦੇ ਆ ਜੀ। ਸੋ ਇਹ ਕਾਫੀ ਕੰਪਲੈਕਸ ਪ੍ਰੋਸੈਸ ਹੋ ਜੂ।
ਹਾਂਜੀ, ਇਹਨਾਂ ਨੇ H1 ਵਾਲਾ ਤਾਂ ਕੀਤਾ ਹੀ ਆ, ਹੁਣ ਇੱਕ ਹੋਰ ਰੂਲ ਜਾਰੀ ਕੀਤਾ ਵੀ ਜਿਹੜੇ ਟੂਰਿਸਟ ਅਮਰੀਕਾ ਚ ਆਉਣਗੇ, ਉਹ 5 ਸਾਲ ਦਾ ਸੋਸ਼ਲ ਮੀਡੀਆ ਐਕਟੀਵਿਟੀ ਉਹਨਾਂ ਦੀ ਜਿਹੜੀ ਆ ਉਹ ਚੈੱਕ ਕੀਤੀ ਜਾਊਗੀ। ਤੇ ਇਹ 'ਚ ਇਕੱਲੇ ਟੂਰਿਸਟ ਉਹ ਨਹੀਂ ਜਿਨ੍ਹਾਂ ਕੋਲ ਵਿਜ਼ਟਰ ਵੀਜ਼ੇ ਨੇ, ਜਿਨ੍ਹਾਂ ਨੂੰ ਵੀਜ਼ਾ ਐਂਟਰੀ ਆ ਅਮਰੀਕਾ 'ਚ, ਉਹੋ ਜਿਹੇ 40 ਮੁਲਕ ਨੇ, ਉਹਨਾਂ ਤੇ ਵੀ ਲਾਗੂ ਹੈ। ਹੈਰਾਨੀ ਦੀ ਗੱਲ ਤੁਸੀਂ ਇਹ ਦੇਖੋ, 42 ਇਹੋ ਜਿਹੇ ਮੁਲਕ ਨੇ ਜਿਨ੍ਹਾਂ ਨੂੰ ਵੀਜ਼ੇ ਦੀ ਲੋੜ ਨਹੀਂ, ਜਿਨ੍ਹਾਂ ਵਿੱਚ ਇੰਗਲੈਂਡ ਹੈਗਾ, ਬ੍ਰਿਟੇਨ ਹੈ, ਫਰਾਂਸ ਹੈ, ਆਸਟ੍ਰੇਲੀਆ, ਜਰਮਨੀ ਹੈ, ਜਾਪਾਨ ਹੈ।
ਅੱਛਾ।
ਤੇ ਜਿਹੜੇ ਇਦਾਂ ਦੇ ਮੁਲਕ ਨੇ, ਉਹਨਾਂ ਨੂੰ ਵੀ ਕਿਹਾ ਗਿਆ ਵੀ ਜੇ ਤਾਂ ਤੁਸੀਂ ਇੱਥੇ ਅਮਰੀਕਾ ਆਉਣਾ, ਉਹਨਾਂ ਨੂੰ ਆਟੋਮੈਟਿਕ ਐਂਟਰੀ 3 ਮਹੀਨੇ ਦੀ ਮਿਲ ਜਾਂਦੀ ਆ, ਤੇ ਤੁਸੀਂ ਜਿਹੜਾ ਹੈਗਾ ਉਹ ਤੁਹਾਡਾ ਸੋਸ਼ਲ ਮੀਡੀਆ ਜਿਹੜਾ ਹੈਗਾ ਉਹ ਚੈੱਕ ਹੋਊਗਾ, ਦੱਸੋ। ਤੇ ਹੁਣ ਉਹ ਇੱਥੇ ਲੈਣ ਕੀ ਆਉਣਗੇ? ਮਤਲਬ ਜੇ ਹੁਣ ਤੁਸੀਂ ਇੰਨੀ ਜ਼ਿਆਦਾ ਕਿਸੇ ਦੀ ਕਰੋਗੇ, ਉਹ ਜਿਹੜਾ ਟੂਰਿਸਟ ਆ ਉਹ ਕਹੂਗਾ ਵੀ ਟੂਰਿਜ਼ਮ ਕਰਨ ਚੱਲਿਆ ਕਿ ਮੈਂ ਉੱਥੇ ਇੰਟਰਵਿਊ ਦੇਣ ਚੱਲਿਆ ਏਅਰਪੋਰਟ ਤੇ? ਤੇ ਉਹਦੇ ਨਾਲ ਇਹਦਾ ਯਾਨੀ ਕਿ ਟੂਰਿਜ਼ਮ ਦਾ ਭਾਰੀ ਨੁਕਸਾਨ ਹੋਊਗਾ ਇਹਦੇ ਨਾਲ।
ਏਜੰਡਾ ਤਾਂ ਹੁੰਦਾ ਹੈ ਕਿ ਸਿਕਿਉਰਿਟੀ ਪੁਆਇੰਟ ਆਫ View ਤੋਂ ਦੁਨੀਆ ਦੇ ਵਿੱਚ ਜਿਵੇਂ ਅਨਰੈਸਟ ਵੱਧ ਰਹੀ ਹੈ, ਪਰ ਬਹੁਤ ਜ਼ਿਆਦਾ ਟਾਈਟ ਕਰ ਦੇਣ ਦਾ ਮਤਲਬ ਵੀ ਕੋਈ ਸਮਝ 'ਚ ਨਹੀਂ ਆ ਰਿਹਾ ਕਿ ਅਪਰੋਚ ਕੀ ਹੈ, ਇਹਦੇ ਪਿੱਛੇ ਕਾਰਨ ਕੀ ਨੇ?
ਦੇਖੋ, ਇਹਦੇ ਪਿੱਛੇ ਜਿਹੜਾ ਹੈਗਾ ਉਹ ਕੋਈ ਲੌਜੀਕਲ ਕਾਰਨ ਤਾਂ ਨਹੀਂ ਹੈ, ਕਿਉਂਕਿ ਰੀਜ਼ਨ ਆ ਕਿ ਜਦੋਂ ਹੁਣ ਤੁਸੀਂ ਲੋਕਾਂ ਨੂੰ ਸਕੇਅਰ ਕਰਤਾ, ਫਰਜ਼ ਕਰੋ ਕਿਸੇ ਨੇ ਵੀ ਵਿਜ਼ਟਰ ਆਉਣਾ ਇੱਥੇ, ਤੇ ਚਾਹੇ ਉਹਨੂੰ ਐਂਟਰੀ ਹੈ, ਚਾਹੇ ਉਹਦੇ ਕੋਲ B1 B2 visa ਆ, ਜਿਹੜਾ ਵਿਜ਼ਟਰ ਵੀਜ਼ਾ ਹੁੰਦਾ ਅਮਰੀਕਾ ਦਾ, ਜਿਹਦੇ 6 ਮਹੀਨੇ ਦੀ ਐਂਟਰੀ ਮਿਲਦੀ ਆ, ਤੁਹਾਨੂੰ ਇਹ ਜੇ ਉਹਨੂੰ ਇਹ ਲੱਗੇ ਵੀ ਮੇਰਾ ਸੋਸ਼ਲ ਮੀਡੀਆ ਚੈੱਕ ਕਰਨਗੇ ਜਾਂ ਪਤਾ ਨਹੀਂ ਕੀ ਕਰਨਗੇ, ਤਾਂ ਉਹਦੇ ਵਿੱਚੋਂ ਉਹੀ ਆਊ ਕੋਈ ਜਿਹਨੂੰ ਬਹੁਤ ਜ਼ਿਆਦਾ ਇੱਥੇ ਲੋੜ ਆ, ਜਾਂ ਕੋਈ ਕਿਸੇ ਕੋਈ ਵਿਆਹ ਸ਼ਾਦੀ ਆ ਜਾਂ ਰਿਸ਼ਤੇਦਾਰੀ, ਜਾਂ ਉੱਦਾਂ ਕਿਸੇ ਨੂੰ ਕਿਸੇ ਪੇਰੈਂਟ ਨੇ ਬੱਚੇ ਨੂੰ ਮਿਲਣ ਆਉਣਾ ਜਾਂ ਕੋਈ ਇੱਦਾਂ ਦੀ ਆ। ਪਰ ਜਿਹੜੇ ਆਮ ਟੂਰਿਸਟ ਹੁੰਦੇ ਨੇ ਵੀ ਚੱਲ ਨਿਊਯਾਰਕ ਹੀ ਦੇਖ ਆਉਂਦੇ ਆ ਜਾਂ ਲਾਸ ਵੇਗਸ ਜਾ ਆਉਂਦੇ ਆ ਜਾਂ LA, ਉਹ ਨਹੀਂ ਆਉਂਦੇ, ਉਹਦਾ ਬਹੁਤਾ ਫਰਕ ਪਊਗਾ। ਇਹ ਜਿਹੜੀ ਪਾਲਿਸੀ ਹੈ, ਇਹਦੇ ਪਿੱਛੇ ਕੋਈ ਖਾਸ ਲੌਜਿਕ ਨਹੀਂ, ਕਿਉਂਕਿ ਜੇ ਕਿਸੇ ਨੇ ਗਲਤ ਕੰਮ ਕਰਨਾ ਤੇ ਉਹਨੂੰ ਤੁਹਾਡੇ ਖਿਆਲ ਨਾਲ ਵੀ ਉਹਦਾ ਸੋਸ਼ਲ ਮੀਡੀਆ ਤੁਸੀਂ ਕੀ ਕਰ ਲਓਗੇ? ਮਤਲਬ ਚੈੱਕ ਉਹਦਾ ਮਤਲਬ ਬੰਦਾ ਇੱਥੇ ਕਿਵੇਂ ਵੀ ਜਿਹੜਾ ਕਰ ਸਕਦਾ। ਇਹਦਾ ਜਿਹੜਾ ਅਲਟੀਮੇਟ ਨੁਕਸਾਨ ਆ ਉਹ ਟੂਰਿਜ਼ਮ ਨੂੰ ਹੋਏਗਾ। ਉਹ ਤੇ ਜੇ ਹੁਣ ਟੂਰਿਜ਼ਮ ਨੂੰ ਹੋਏਗਾ, ਉਹਦੇ ਨਾਲ ਹੋਟਲ ਇੰਡਸਟਰੀ ਨੂੰ ਹੋਏਗਾ, ਫਿਰ ਰੈਸਟੋਰੈਂਟਾਂ ਨੂੰ ਹੋਣਾ, ਫਿਰ ਊਬਰ ਨੂੰ ਹੋਣਾ, ਫਿਰ ਟੈਕਸੀ ਵਾਲਿਆਂ ਨੂੰ ਹੋਣਾ, ਤੇ ਜਿਹੜੀ ਇੱਥੇ ਲੋਕੀ ਸ਼ਾਪਿੰਗ ਕਰਦੇ ਆ ਸਟੋਰਾਂ ਨੂੰ ਹੋਣਾ। ਇਹਦਾ ਇਕਨੋਮੀ ਤੇ ਵੱਡਾ ਅਸਰ ਪਏਗਾ।
ਬਿਲਕੁਲ ਠੀਕ ਹੈ ਤੁਹਾਡੀ ਗੱਲ। ਔਰ ਇਹ ਵੀ ਨਹੀਂ ਕਿ ਇਹ ਐਂਟਰੀ ਬੰਦ ਕਰ ਰਹੇ ਆ, ਦੂਜੇ ਬੰਨੇ ਗੋਲਡ ਕਾਰਡ ਖੋਲਤਾ ਜੀ, ਤੁਸੀਂ ਪੈਸੇ ਦਿਓ ਤੇ ਅਮਰੀਕਾ ਦੇ ਵਿੱਚ ਤੁਹਾਨੂੰ ਗ੍ਰੀਨ ਕਾਰਡ ਵਰਗੀ ਸਹੂਲਤ ਦੇ ਦਿਆਂਗੇ, ਮਿਲੀਅਨ ਡਾਲਰ। ਮਤਲਬ ਤੁਸੀਂ ਅੱਜ ਦਾ ਹੁਣ ਇੰਡੀਆ ਦਾ ਰੇਟ ਤਾਂ 90 ਰੁਪਏ ਹੋ ਗਿਆ, ਤੁਸੀਂ 9 ਕਰੋੜ ਦਿਓ ਤਾਂ ਤੁਹਾਨੂੰ welcome ਆ। ਟਰੰਪ ਨੇ ਆਪਣਾ ਕਾਰਡ ਸ਼ੁਰੂ ਕੀਤਾ। ਇਹ ਜਿਹੜੀ ਨਵੀਂ ਪਾਲਿਸੀ ਹੈ, ਪੁਰਾਣੀ ਪਾਲਿਸੀ ਨਾਲੋਂ ਕਿਵੇਂ ਵੱਖਰੀ ਹੈ? ਪਹਿਲਾਂ ਵੀ ਤਾਂ ਇਨਵੈਸਟਰ ਵੀਜ਼ਾ ਸੀਗਾ ਜੀ, ਤੁਸੀਂ ਕਰਦੇ ਹੀ ਰਹੇ ਹੋ। ਇਹ ਹੁਣ ਜਿਹੜੀ ਇਹ ਨਵੀਂ, ਅੱਛਾ, ਉਹ ਅਜੇ ਵੀ ਹੈਗੀ।
ਨਹੀਂ, ਉਹ ਅਜੇ ਵੀ ਹੈਗਾ, ਉਹ ਅਜੇ ਵੀ ਹੈਗਾ। ਜਿਹੜਾ EB5 category ਆ, ਉਹ ਕਿਉਂਕਿ ਕਾਂਗਰਸ ਦੁਆਰਾ ਇਹਨਾਂ ਦੀ ਮੈਂਡੇਟਡ ਆ, ਉਹ ਬਾਈਡਨ ਐਕਸਟੈਂਡ ਕਰ ਗਿਆ ਸੀ ਉਹਨੂੰ, ਉਹ ਅਜੇ ਵੀ ਹੈਗੀ ਆ। ਉੱਤੇ ਉਹ ਜਿਹੜੀ ਇਨਵੈਸਟਮੈਂਟ ਹੁੰਦੀ ਆ ਉਹ ਹੈਗੀ ਆ ਅਜੇ, ਲੇਕਿਨ ਉਹ 'ਚ ਡਿਲੇ ਕਾਫੀ ਆ।
ਉਹ ਕਿੰਨੀ ਕੁ ਹੈ ਜੀ? ਉਹਦਾ ਫਰਕ ਕੀ ਹੈ ਇਹਦੇ ਨਾਲੋਂ? ਉਹਦਾ ਕੀ ਫਰਕ ਹੈ?
ਉਹ 9 ਲੱਖ ਦੀ ਇਨਵੈਸਟਮੈਂਟ, ਉਹ ਅੱਡ ਅੱਡ ਕੈਟਾਗਰੀਆਂ ਨੇ। ਤੁਸੀਂ ਮਤਲਬ ਕਿਸੇ ਜਿਹੜੇ ਡੈਜ਼ਿਗਨੇਟਡ ਜਿਹੜੇ ਰੀਜਨਲ ਸੈਂਟਰ ਨੇ, ਉਹਨਾਂ 'ਚ ਵੀ ਕਰ ਸਕਦੇ ਹੋ, ਦੂਜਿਆਂ 'ਚ ਵੀ ਕਰ ਸਕਦੇ ਹੋ। ਪਰ ਇਹ ਜਿਹੜਾ ਕਾਰਡ ਹੈ ਨਾ, ਇਹਨਾਂ ਨੇ ਉਹ 'ਚ ਡਿਲੇ ਕਾਫੀ ਸੀਗੀ, ਇਹਨਾਂ ਨੇ ਇਹ ਕਰਤਾ ਵੀ ਤੁਸੀਂ ਉਹ 'ਚ ਤਾਂ ਪੈਸੇ ਤੁਸੀਂ ਉਹ ਕੰਪਨੀ 'ਚ ਇਨਵੈਸਟ ਕਰਨੇ ਆ ਤਾਂ ਉਹਨੇ ਕਿਹਾ ਜੌਬਾਂ ਕ੍ਰੀਏਟ ਕਰਨੀਆਂ, ਤੁਸੀਂ ਵਾਪਸ ਲੈ ਸਕਦੇ ਹੋ। ਇਹ ਇਹਨਾਂ ਨੇ ਕਰਤਾ ਵੀ 1 ਮਿਲੀਅਨ ਡਾਲਰ ਦਾ ਅਮਰੀਕਾ ਨੂੰ ਗਿਫਟ ਦਿਓ। ਤੇ ਇਹਦੇ 'ਚ ਬੇਸਿਕਲੀ ਇਹ ਆ ਕਿ 15,000 ਡਾਲਰ ਤੁਸੀਂ, ਇਹਨਾਂ ਨੇ ਹੁਣ ਪੋਰਟਲ ਖੋਲ੍ਹਤਾ ਆਪਣਾ, ਤੇ ਉਹਦੇ 'ਚ ਤੁਸੀਂ ਜਿਹੜਾ ਹੈਗਾ trump.card.gov 'ਚ ਜਾਣਾ ਤੇ ਉਹਦੇ 'ਚ ਜਾ ਕੇ ਜੀ 15,000 ਡਾਲਰ ਇਹਦੀ ਫੀਸ ਆ, ਨਾਨ ਰਿਫੰਡੇਬਲ ਆ, ਜੇ ਪਾਸ ਹੋਵੇ ਨਾ ਹੋਵੇ 15,000 ਗਿਆ। ਉਦੋਂ ਬਾਅਦ ਤੁਸੀਂ 1 ਮਿਲੀਅਨ ਡਾਲਰ ਤੁਹਾਨੂੰ ਫਿਰ ਜਦੋਂ ਜੇ ਅਪਰੂਵ ਕਰਨਗੇ, ਉਸ ਤੋਂ ਬਾਅਦ ਤੁਸੀਂ ਗੌਰਮੈਂਟ ਨੂੰ ਦਿਓਗੇ ਗਿਫਟ, ਜਿਹੜਾ ਕਿ ਵਾਪਸ ਨਹੀਂ ਆਉਣਾ। ਉਦੋਂ ਬਾਅਦ ਤੁਹਾਡਾ ਲੇਕਿਨ ਬੈਕਗਰਾਉਂਡ ਚੈੱਕ ਇੱਥੇ ਵੀ ਹੋਊਗਾ, ਡਾਕੂਮੈਂਟ ਚੈੱਕ ਹੋਣਗੇ ਤੇ ਤੁਹਾਨੂੰ ਫਿਰ ਉਹ 'ਚ ਉਹ ਜਾਣੀ ਕਿ adjustment of status green card ਜਿਹੜਾ ਹੈਗਾ ਉਹ ਮਿਲ ਜੂਗਾ। ਤੇ ਉਹ ਫਿਰ ਉਹ ਇਹ ਕਹਿੰਦੇ ਨੇ ਵੀ ਅਸੀਂ ਫਾਸਟ ਕਰਾਂਗੇ ਰੈਕੋਰਡ ਟਾਈਮ ਦੇ ਵਿੱਚ, ਤੇ ਫਾਰਮ ਵੀ ਕੱਢਿਆ ਇਹਨਾਂ ਨੇ, I-140G farm ਨੇ। ਤੇ ਉਹਦੇ 'ਚ ਪਰ ਇਹ ਆ ਕਿ ਇਹ ਹੁਣ ਪਤਾ ਲੱਗੂਗਾ ਕਿ ਇਹਦੀ ਇੰਪਲੀਮੈਂਟੇਸ਼ਨ ਕਿੰਨੀ ਕੁ ਤੇਜ਼ ਹੁੰਦੀ ਆ, ਪਰ ਸਰਕਾਰ ਤਾਂ ਇਹ ਕਹਿ ਰਹੀ ਆ ਵੀ ਰੈਕੋਰਡ ਟਾਈਮ 'ਚ ਹੋਊਗੀ। ਮੈਨੂੰ ਲੱਗਦਾ ਵੀ ਸ਼ਾਇਦ ਸਾਲ ਦੇ ਅੰਦਰ ਅੰਦਰ ਜਿਹੜਾ ਅਪਲਾਈ ਕਰੂਗਾ ਅਪਰੂਵ ਕਰਕੇ ਕਰ ਸਕਦੇ ਆ। ਤੇ ਇਹਦੇ 'ਚ ਬੇਸਿਕਲੀ ਦੋ ਚੀਜ਼ਾਂ ਦੇ ਵਿੱਚ ਉਹਨੂੰ ਬੰਦੇ ਨੂੰ ਅਪਲਾਈ ਕਰਨਾ ਪਊਗਾ, ਜਿਵੇਂ ਇੱਕ ਤਾਂ ਐਕਸਟਰਾਆਰਡੀਨਰੀ ਐਬਿਲਿਟੀ EB1 ਜਾਂ ਫਿਰ EB2 ਹੈਗੀ ਆ ਨੈਸ਼ਨਲ ਇੰਟਰਸਟ ਵੇਵਰ, ਕਿ ਅਮਰੀਕਾ ਦਾ ਜਿਹੜਾ ਕਿ ਇੰਟਰਸਟ ਦੇ ਵਿੱਚ ਹੈ, ਬੰਦਾ ਇੱਥੇ ਆਉਣਾ ਹੈ, ਵੱਡਾ ਬਿਜ਼ਨਸਮੈਨ ਹੈ, ਇਨਵੈਸਟ ਕਰੂ ਫਲਾਣਾ, ਉਹ ਸਾਰਾ ਦੇਖ ਕੇ ਉਹਦਾ। ਤੇ ਇਹਦੇ 'ਚ ਹੁਣ ਇਹ ਅਪਲਾਈ ਹੋਣਾ ਸ਼ੁਰੂ ਹੋਇਆ, ਹੁਣ ਕਿੰਨੀ ਕੁ ਇਹਦੇ 'ਚ ਫਾਸਟ ਹੁੰਦੀ ਹੈ ਜਾਂ ਇਹਨੂੰ 80,000 ਵੀਜ਼ੇ ਰੱਖੇ ਨੇ, ਹੁਣ ਅਪਲਾਈ ਕਿੰਨੇ ਕੁ ਲੋਕ ਕਰਦੇ ਇਹ ਵੀ ਨਹੀਂ ਪਤਾ। ਤੇ ਉਹਨਾਂ ਦੀ ਹੁਣ ਪ੍ਰੋਸੈਸਿੰਗ ਕਿੰਨੀ ਕੁ ਤੇਜ਼ ਹੁੰਦੀ ਹੈ ਜਾਂ ਉਹਨਾਂ ਕੋਲੋਂ ਕੀ ਕੀ ਮੰਗਦੇ ਆ, ਜਾਂ ਜੇ ਹੁਣ ਕਿਸੇ ਕੋਲੇ ਪੈਸੇ ਤਾਂ ਹੈਗੇ, ਸੋਰਸ ਹੈ ਨਹੀਂ, ਤਾਂ ਉਹਨੂੰ ਇਗਨੋਰ ਕਰਦੇ, ਕੀ ਕਰਦੇ, ਇਹ ਪਤਾ ਲੱਗੂਗਾ ਜਦੋਂ ਇਹਦੀ ਇੰਪਲੀਮੈਂਟੇਸ਼ਨ ਹੋਊਗੀ ਅੱਗੇ।
ਇਹ ਦੇਖਣ ਵਾਲੀ ਗੱਲ ਹੈ ਨਾ ਕਿ ਇਹਦੇ ਵਿੱਚ ਜਦੋਂ ਇੰਨੀ ਸਖਤੀ ਚਾਰ ਚੁਫੇਰੇ ਕੀਤੀ ਹੋਈ ਹੈ ਤਾਂ ਕੋਈ ਆਪਣੇ ਪੈਸੇ ਵੇਸਟ ਕਿਉਂ? ਕਿਉਂਕਿ ਮੈਂ ਪੜ੍ਹ ਰਿਹਾ ਸੀ, ਉਹਦੇ ਵਿੱਚ ਇਹ ਕਿਹਾ ਗਿਆ ਕਿ ਜੇਕਰ ਤੁਸੀਂ ਵਾਇਲੇਸ਼ਨ ਕਿਸੇ ਤਰ੍ਹਾਂ ਦੀ ਵੀ ਕਰਦੇ ਹੋ, ਸਿਕਿਉਰਿਟੀ ਥ੍ਰੈਟ, ਤੁਹਾਡੇ ਕੋਲੋਂ ਪੈਸੇ ਲੱਗੇ ਤੁਹਾਡੇ, ਤੁਹਾਨੂੰ ਫਿਰ ਵੀ ਵਾਪਸ ਭੇਜਤਾ ਜਾਊਗਾ, ਪੈਸੇ ਖਤਮ ਤੁਹਾਡੇ। ਜਿੰਨੀ ਇਨਸਿਕਿਉਰਿਟੀ ਬਣੀ ਹੋਈ ਹੈ, ਜਿੰਨੀ ਅਸੁਰੱਖਿਆ ਦੀ ਭਾਵਨਾ ਹੈ, ਉਹਦੇ ਵਿੱਚ ਪੈਸੇ ਕੌਣ ਡੋਬਣਾ ਚਾਹੂਗਾ ਜੀ? ਪਰ ਦੋ ਨੰਬਰ ਦੇ ਇੰਨੇ ਕੁ ਪੈਸੇ ਵਾਲੇ ਤਾਂ ਇੰਡੀਆ 'ਚ ਹੀ ਮੈਨੂੰ ਲੱਗਦਾ ਇੰਨੇ ਕੁ ਹੋਣੇ ਆ, ਜਿੰਨੇ ਮਰਜ਼ੀ ਇੱਥੋਂ ਲੈ ਜਾਓ ਜੀ। ਇਹ ਮਤਲਬ 9 ਕਰੋੜ, 10 ਕਰੋੜ ਕੁਝ ਵੀ ਨਹੀਂ ਕਈਆਂ ਲਈ ਤਾਂ, ਇੰਨਾ ਪੈਸਾ ਇੱਥੇ ਪਿਆ ਜੀ। ਸਾਡੇ ਤਾਂ ਸਰਕਾਰੀ ਅਧਿਕਾਰੀ ਜਿਹੜੇ ਨੇ ਉਹ ਇਹ ਤੋਂ ਕਈ ਗੁਣਾ ਵੱਧ ਵੀ ਲਾਉਣ ਲਈ ਤਿਆਰ ਆ ਵੀ ਲਿਆਓ ਦੋ ਸਿਟੀਜ਼ਨਸ਼ਿਪ, ਅਸੀਂ ਆ ਗਏ। ਸਿਟੀਜ਼ਨਸ਼ਿਪ ਤਾਂ ਹੈ ਨਹੀਂ ਰਾਦਰ। ਸੋ ਇਹ ਥੋੜ੍ਹੇ ਜਿਹੇ ਡਰ ਤਾਂ ਰਹਿਣਗੇ ਜੀ।
ਡਰ ਰਹਿਣਗੇ ਕਿਉਂਕਿ ਜੇ ਇਹ ਕਹਿੰਦੇ ਨੇ ਵੀ ਵੈਟਿੰਗ ਹੋਊਗੀ, ਵੀ ਇਦਾਂ ਹੀ ਨਹੀਂ ਵੀ ਜਿਹੜਾ ਮਰਜ਼ੀ ਜਮ੍ਹਾਂ ਕਰਾ ਕੇ ਲੈ ਗਿਆ, ਉਹਦੀ ਵੀ ਅਸੀਂ ਬੈਕਗਰਾਉਂਡ ਚੈੱਕ ਕਰਾਂਗੇ। ਤੇ ਉਹ 'ਚ ਇਹ ਫਿਰ ਮਤਲਬ ਪੁੱਛ ਸਕਦੇ ਵੀ ਤੇਰੀ ਸੋਰਸ ਆਫ ਇਨਕਮ ਕੀ ਆ, ਕਿੱਥੋਂ ਆਇਆ, ਕਿੱਦਾਂ ਆਇਆ। ਉਹਦੇ ਵਿੱਚ ਵੀ ਫਿਰ ਉਹ ਜਿਹੜਾ ਉਹ ਹੁਣ ਜੋ ਤੁਸੀਂ ਭੇਜੋਗੇ ਵਾਈਟ ਮਨੀ ਹੋਣਾ ਚਾਹੀਦਾ ਉਹ, ਕਿ ਤੁਹਾਡੇ ਮਤਲਬ ਬੈਂਕ ਟੂ ਬੈਂਕ ਟ੍ਰਾਂਸਫਰ ਆ, ਉਹ ਕੋਈ ਉਦਾਂ ਦਾ ਨਹੀਂ ਹੈਗਾ ਵੀ ਵੀ ਕਿਸੇ ਤੋਂ ਲੋਨ ਲੈ ਕੇ ਦੇਤਾ ਉਹ, ਤੇ ਉਹ ਵੀ ਹੁਣ ਉਹੀ ਤਾਂ ਮੈਂ ਮਤਲਬ ਪਹਿਲਾਂ ਕਹਿ ਕੇ ਹਟਿਆ ਵੀ ਉਹਦੀ ਇਹ ਕਿੰਨੀ ਕੁ ਇਨਫੋਰਸਮੈਂਟ ਕਰਦੇ, ਇਹ 'ਤੇ ਡਿਪੈਂਡ ਕਰੂਗਾ। ਜੇ ਤਾਂ ਬਹੁਤ ਜ਼ਿਆਦਾ ਸਟ੍ਰਿਕਟ ਨੇ, ਫਿਰ ਤਾਂ ਇਹ 'ਤੇ ਕਿਹਨੇ ਅਪਲਾਈ ਕਰਨਾ, ਬਹੁਤ ਘੱਟ ਬੰਦੇ ਕਰਨਗੇ। ਤੇ ਜੇ ਇਹਦੇ 'ਚ ਤੁਸੀਂ ਸਟ੍ਰਿਕਟਨੈਸ ਥੋੜ੍ਹੀ ਰਿਲੈਕਸ ਕਰ ਦਿੰਦੇ ਆ ਵੀ ਚੱਲ ਅਸੀਂ ਕੀ ਲੈਣਾ, ਕਿੱਥੋਂ ਪੈਸੇ ਆਏ, ਪੈਸੇ ਚਾਹੀਦੇ ਬੰਦੇ ਦੇ ਅਕਾਊਂਟ 'ਚ, ਫੇਰ ਥੋੜ੍ਹੀ ਜ਼ਿਆਦਾ ਹੋਊਗੀ। ਇਹ ਕੰਪਨੀਆਂ ਦਾ ਵੀ ਹੈਗਾ ਵੀ ਜਿਹੜੀਆਂ ਕੰਪਨੀਆਂ ਨੇ ਉਹਨਾਂ ਦੀ ਫਿਰ ਉਹ ਵੀ ਕਰ ਸਕਦੀਆਂ, ਤੇ ਉਹਦਾ ਵਧਾ ਕੇ 2 ਮਿਲੀਅਨ ਕੀਤਾ ਹੋਇਆ ਤੇ ਇੰਡੀਵਿਜੂਅਲ ਦਾ 1 ਮਿਲੀਅਨ ਆ। ਤੇ ਇਹ ਹੁਣ ਕੰਪਨੀ ਨੂੰ ਸ਼ਾਇਦ ਪੈਸੇ ਸ਼ੋਅ ਕਰਨੇ ਸੌਖੇ ਹੋਣ, ਕੋਈ ਕੰਪਨੀਆਂ ਜਿਹੜੀਆਂ ਵੱਡੀਆਂ ਨੇ ਉਹਨਾਂ ਕੋਲ ਇਨਕਮ ਹੁੰਦੀ ਆ ਇੰਡੀਵਿਜੂਅਲ ਨਾਲੋਂ। ਹੁਣ ਦੇਖਦੇ ਆ ਵੀ ਇਹਨੂੰ ਕਿਸ ਤਰ੍ਹਾਂ ਇਹ ਕਰਦੇ ਆ।
ਇੰਡੀਵਿਜੂਅਲ ਤੋਂ ਭਾਵ ਪਰਿਵਾਰ ਕਿ ਇੱਕੋ ਵਿਅਕਤੀ?
ਇੱਕ ਵਿਅਕਤੀ ਉਹ ਜੇ ਅਪਲਾਈ ਕਰੂਗਾ, ਮੇਰੇ ਖਿਆਲ ਐਡਜਸਟਮੈਂਟ ਆਫ ਸਟੇਟਸ ਕਰਨਗੇ, ਉਹਦੇ ਵਿੱਚ ਹੋ ਸਕਦਾ ਅਲਾਓ ਕਰ ਦੇਣ ਉਹਦੇ ਛੋਟੇ ਬੱਚੇ 21 ਸਾਲ ਤੋਂ ਘੱਟ ਜਾਂ, ਪਰ ਪਹਿਲਾਂ ਤਾਂ ਇੱਕ ਵਿਅਕਤੀ ਕਰੂਗਾ।
ਉਹ ਸਪਾਊਸ ਉਹਦਾ ਨਾਲ।
ਹਾਂਜੀ।
ਤੇ ਇਹਦੀ ਅੱਗੇ ਡਿਟੇਲ ਅਜੇ ਹੋਰ ਆਊਗੀ ਜੀ?
ਆਊਗੀ, ਅਜੇ ਤਾਂ ਅਪਲਾਈ ਹੋਣਾ ਸ਼ੁਰੂ ਹੋਇਆ, ਉਸ ਤੋਂ ਬਾਅਦ ਅੱਗੇ ਪਤਾ ਲੱਗੂ ਵੀ ਕੀ ਕੀ ਮੰਗਦੇ ਆ ਉਹ।
ਬਹੁਤ ਬਹੁਤ ਦੇਰ ਹੋ ਚੁੱਕੀ ਤੁਹਾਨੂੰ, 1:30 ਵੱਜ ਗਿਆ ਮੈਂ ਦੇਖਿਆ ਤੁਹਾਡੇ ਉੱਥੇ ਹੁਣੇ 1:30 ਵੱਜਣ ਵਾਲਾ ਹੈ, ਤੇ ਤੁਸੀਂ ਹੁਣ ਕਾਈਂਡਲੀ ਰੈਸਟ ਕਰੋ। ਤੁਸੀਂ ਵੈਸੇ ਕਮਿਟਮੈਂਟ ਤੇ ਬਹੁਤ ਪੱਕੇ ਹੋ, ਮੈਨੂੰ ਤਾਂ ਲੱਗਦਾ ਸੀ ਕਿ ਤੁਸੀਂ ਬਹੁਤ ਹੀ ਲੇਟ ਹੋ ਗਏ ਦਫ਼ਤਰ ਤੋਂ ਅੱਜ, ਪਰ ਲੋਕਾਂ ਨੂੰ ਬਹੁਤ ਅਵੇਅਰਨੈਸ ਮਿਲਦੀ ਹੈ, ਬਹੁਤ ਜਾਣਕਾਰੀ ਮਿਲਦੀ ਹੈ। ਜਿਉਂਦੇ ਵਸਦੇ ਰਹੋ ਜੀ, ਸਿਹਤਯਾਬ ਰਹੋ। ਬਹੁਤ ਮਿਹਰਬਾਨੀ, ਬਹੁਤ ਧੰਨਵਾਦ।
Thank you ਜੀ, thank you ਜੀ, ਮਿਹਰਬਾਨੀ।